ਅੱਜ 5 ਦਿਨ ਹੋ ਗਏ ਖਲੋਤਿਆਂ। ਮੰਦੇ ਦੀ ਇੰਨੀ ਮਾਰ ਆ, 5 ਦਿਨ ਹੋ ਗਏ ਆ। ਹਫ਼ਤਾ ਹਫ਼ਤਾ ਗਏ ਨੂੰ 10 ਦਿਨ ਹੋ ਗਏ ਆ, ਕੋਈ ਮਾਲ ਨਹੀਂ।
ਭਾਈ ਸਾਹਿਬ, ਗੱਡੀ ਤਾਂ ਬਹੁਤ ਸੋਹਣੀ ਬਣਾਈ ਵਿੱਚੋਂ ਜੀ।
ਇਹ ਗੱਡੀਆਂ ਜੀ ਬਹੁਤ ਸਰਹੰਦੋਂ ਬਾਡੀ ਲੱਗੀ ਹੋਈ ਆ।
ਬੜੀ ਸੋਹਣੀ ਗੱਡੀ।
ਹਾਂਜੀ।
ਕਿੱਥੋਂ?
ਇਹ ਘਰ ਹੀ ਹੁੰਦਾ ਜੀ, ਸਰਹੰਦ ਦੀ ਬਾਡੀ। ਇਹ ਘਰ ਹੀ ਹੈ ਸਾਡਾ ਜੀ।
ਘਰ ਹੈ, ਘਰ ਹੈ।
ਘਰ ਆ ਜੀ, ਇਹਨੂੰ ਤੇ ਇੱਕ ਹਿਸਾਬ ਦਾ ਸਾਡਾ ਰੋਟੀ ਪਾਣੀ ਦਾ ਵੇਖੋ ਜੀ, ਵਿੱਚੇ ਰੱਖੇ ਹੋਏ ਆ, ਦੇਖੋ, ਆਹ ਵੇਖੋ, ਸਾਰੇ ਸਮਾਨ, ਭਾਂਡਾ, ਗੈਸ, ਆਹ ਵੇਖੋ, ਚੁੱਲ੍ਹੇ, ਗੈਸ, ਸਾਰਾ ਸਾਡੀ ਰਸੋਈ ਖਾਣਾ ਸਭ ਕੁਝ ਸਾਡਾ ਇਹੀ ਹੈ ਜੀ।
ਇਹ ਸਭ ਨਾਲ
ਆਪ ਬਣਾਉਣਾ ਜੀ, ਰੋਟੀ ਆਪ ਦੀ ਬਣਾਉਣੇ ਆ ਜੀ।
ਅੱਛਾ, ਅੱਛਾ ਜੀ।
ਰੋਟੀ ਆਪ ਦੀ ਬਣਾਉਣੀ ਪੈਂਦੀ ਆ, ਸਾਰੇ ਭਾਂਡੇ ਰੱਖੇ, ਵਾਟਰ, ਸਾਰਾ ਜੀ ਜੁਗਾੜ ਸਾਰੇ ਸਾਡੀ ਇੱਕ ਘਰ ਹੀ ਇਹ ਹੈ ਜੀ ਰੋਟੀ।
ਰੱਖੇ ਹੋਏ ਆ। ਦੇਖੋ ਕਿੱਦਾਂ ਕਲੀਰੇ ਲੜੀਆਂ ਲਾਈਆਂ ਵਾ ਜੀ। ਸੁਹਾਗਣਾਂ ਤਾਂ ਐਵੇਂ ਲਿਖਿਆ ਹੁੰਦਾ ਜੀ ਉੱਪਰ, ਹਨਾ ਜੀ?
ਕਿਉਂਕਿ ਸਾਡੀ ਇਹ ਤੋਂ ਪਰਿਵਾਰ ਪਲਦਾ ਸਾਡਾ, ਤੇ ਘਰ ਤੇ ਹੀ ਰਹਿਣਾ ਹੁੰਦਾ ਮਹੀਨੇ 'ਚ 2 ਦਿਨ।
ਹਾਂਜੀ।
ਤੇ ਇੱਥੇ ਤਾਂ ਅਸੀਂ ਸਦਾ ਹੀ ਰਹਿਣਾ। ਇਹ ਸਾਡਾ ਅਸਲੀ ਘਰ ਇਹ ਆ ਜੀ।
ਇਹ ਘਰ ਹੈ ਜੀ।
ਇਹ ਅਸੀਂ ਪੁੱਤਾਂ ਨਾਲੋਂ ਵੱਧ, ਬੱਚਿਆਂ ਨਾਲੋਂ ਵੱਧ ਪਿਆਰ ਕਰਦੇ ਇਹਨਾਂ ਨੂੰ।
ਅੱਗੇ 2 ਦਿਨ ਘਰੇ ਆ ਤੇ 28 ਦਿਨ ਇਹ ਘਰ 'ਚ ਆ ਜੀ।
ਅਸੀਂ ਇਹ ਆਂਹਦੇ ਕਿ ਇਹ ਸਾਡੇ ਹੈ ਹੀ ਸਭ ਕੁਝ ਇਹ ਹੈ ਜੀ, ਗੱਡੀਆਂ ਹੀ ਆ।
ਇਹੀ ਹੈ ਜੀ, ਹਾਂਜੀ।
ਤੇ ਇਹਨਾਂ ਦਾ ਪਿਆਰ ਆ, ਹੁਣ ਜਿਹੜੇ ਕੰਮ 'ਚ ਪਏ ਆ ਤੇ ਨਹੀਂ ਛੱਡ ਸਕਦੇ, ਹੋਰ ਸਾਡੇ ਕੰਮ ਨਹੀਂ ਹੋਣਾ।
ਕਿਤੇ ਘੱਟਾ ਨਹੀਂ।
ਅਜੇ ਖਲੋਤੀਆਂ 10-10 ਦਿਨ ਹੋ ਗਏ ਬਾਹਰ ਰੋਡ ਤੇ ਚੱਲਣ ਤੇ ਹੋਰ ਮੁੰਡੇ ਕੱਪੜਾ ਮਾਰਦੇ, ਪਾਲਸ਼ਾਂ ਮਾਰਦੇ ਆ।
ਬੜੀਆਂ।
ਬੜੀ ਗੁਰੂ ਦੀ ਕਿਰਪਾ ਹੁੰਦੀ, ਪਰ ਹੁਣ ਮਨ ਅੱਕ ਗਿਆ, ਹੁਣ ਨਹੀਂ ਜੀ ਕਰਦਾ। ਬੜਾ ਕੰਮ ਕੀਤਾ ਜੀ, ਹੁਣ ਨਹੀਂ, ਹੁਣ ਤਾਂ ਰੋਣ ਆਉਂਦਾ ਜੀ।
ਫਾਇਦਾ ਨਹੀਂ ਰਹਿ ਗਿਆ।
ਨਹੀਂ, ਹੁਣ ਤੇ ਰੋਣ ਆਉਂਦਾ।
ਕਮਾਈ ਕੀਤੀ ਖੂਹ 'ਚ ਪੈ ਰਹੀ।
ਖੂਹ 'ਚ ਪੈ ਰਹੀ। ਬੱਚੇ ਪੜ੍ਹਾਏ ਆ।
25 ਸਾਲ ਤੋਂ ਗੱਡੀ ਤੇ ਜੇ ਤੁਸੀਂ?
2500, 96, 97, 97 ਚ ਚੱਲ ਗਏ।
ਮੰਦਾ ਕਿੰਨੇ ਕੁ ਸਾਲ ਤੋਂ ਚੱਲਣ ਲੱਗਾ ਜੀ?
ਇਹ ਜੀ ਲਾ ਲਓ ਕਿ 10, 11 ਤੋਂ ਬਾਅਦ ਜ਼ਿਆਦਾ ਹੀ ਹੋ ਗਿਆ। ਪਹਿਲਾਂ ਆਪਣੀਆਂ ਗੱਡੀਆਂ ਕਿਸ਼ਤਾਂ ਕਰਦੀਆਂ, ਆਪਣਾ ਕੰਮ ਕਰਦੀਆਂ ਸੀ। ਹੁਣ ਜ਼ਿਆਦਾ ਆ 4-5 ਸਾਲਾਂ ਤੋਂ ਤੇ ਕੰਮ ਹੀ।
ਬਹੁਤ ਗੱਡੀਆਂ ਰੁਕੀਆਂ ਹੋਈਆਂ ਜੀ ਇਸ ਵਾਰ। ਬਰਸਾਤਾਂ ਨੇ ਤਾਂ ਬਹੁਤ ਨੁਕਸਾਨ ਕੀਤਾ ਆ ਡਰਾਈਵਰੀ ਲਾਈਨ 'ਚ। ਤੇ ਗੱਡੀਆਂ ਲੱਗੀਆਂ ਵਾ ਸੜਕਾਂ ਤੋਂ ਪਾਸੇ, ਬਰਸਾਤਾਂ ਨੇ ਬ੍ਰੇਕ ਹੀ ਲਵਾਈ ਹੋਈ ਹੈ ਜੀ ਸਾਰੀ।
ਸਾਡਾ ਏਕਾ ਨਹੀਂ ਜੀ, ਸਾਡੀ ਯੂਨੀਅਨ ਹੈ ਨਹੀਂ।
ਵਪਾਰੀ ਨਫਾ ਲੈ ਰਿਹਾ ਉਹਦਾ।
ਹਾਂ, ਇੱਕ ਹਿਮਾਚਲ ਸਟੇਟ ਆ ਇੰਡੀਆ 'ਚ।
ਹਾਂਜੀ।
ਨਾਲਾਗੜ੍ਹ ਸ਼ਹਿਰ ਆ।
ਹਾਂਜੀ।
ਉਹ ਗੱਡੀ ਮੇਰੇ ਨਾਲ ਛੇ ਚੱਕੀ ਗਈ ਆ 64,000 ਚ ਹੈਦਰਾਬਾਦ। ਮੈਂ 12 ਚੱਕੀ ਗੱਡੀ ਲੈ ਕੇ ਗਿਆ ਉਹਦੇ ਨਾਲ।
ਹਾਂਜੀ।
62,000 ਚ ਰੁਪਈਆ ਯਮੁਨਾ ਨਗਰੋਂ।
2000 ਘਟਾ ਕੇ।
2000 ਘਟਾ ਕੇ, ਉਹ ਛੇ ਟਾਇਰੀ ਆ।
ਹਾਂਜੀ।
ਉਹਦੇ ਕੋਲ ਮਾਲ 7 ਟਨ ਆ, ਮੇਰੇ ਕੋਲ 20 ਟਨ ਆ।
13 ਟਨ ਮਾਲ ਵੱਧ।
ਤੇ ਮੈਨੂੰ 62,000 ਰੁਪਈਆ ਭਾੜਾ ਲੱਗਾ, ਯਮੁਨਾ ਨਗਰੋਂ ਪੇਪਰ ਭਰਿਆ ਹੋਇਆ।
ਉਹ ਵੀ ਨਾਲ ਹੀ ਚੱਲਿਆ?
ਉਹਨੇ ਬੱਦੀ ਤੋਂ ਭਰ ਕੇ ਆਇਆ 6 ਟਨ ਮਾਲ। ਉਹਨਾਂ ਦੀ ਯੂਨੀਅਨ ਹੈ ਜੀ।
ਯੂਨੀਅਨ ਦੇ
ਬਹੁਤ ਤਕੜੀ ਯੂਨੀਅਨ, ਏਸ਼ੀਆ 'ਚ ਮੰਨੀ ਯੂਨੀਅਨ ਆ। ਏਕਾ ਜੀ ਮੰਨੀ ਹੋਈ ਏਸ਼ੀਆ 'ਚ। ਸਾਡੇ ਤੇ ਜਿਹਦੀ ਲਾਠੀ ਉਹਦੀ ਭੈਂਸ, ਉਹ ਗੱਲ ਆ।
ਜੀ, ਬੇਨਤੀ ਹੈ ਸਾਰੇ ਡਰਾਈਵਰ ਵੀਰਾਂ ਨੂੰ ਕਿ ਚੈਨਲ ਹੈਗਾ ਜੀ ਆਪਣਾ on road life, on road life, ਇਹ ਆਪਣਾ ਸਪੈਸ਼ਲ ਡਰਾਈਵਰ ਵੀਰਾਂ ਵਾਸਤੇ ਚੈਨਲ ਬਣਾਇਆ ਹੋਇਆ ਜੀ। ਤੇ ਡਰਾਈਵਰ ਵੀਰ ਆਪਣੀ ਜ਼ਰੂਰ ਸਪੋਰਟ ਕਰਨ, ਚੈਨਲ ਨੂੰ ਸਬਸਕ੍ਰਾਈਬ ਕਰਨ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨ।
ਹੁਣ ਕੁਛ ਨਹੀਂ, ਹੁਣ ਤੇ ਟਾਈਮ ਪਾਸ ਆ। ਹੁਣ ਆਪ ਚਲਾਉਂਦੇ ਕਰਕੇ ਕੋਈ ਕਿਸ਼ਤ ਬੜੀ ਮੁਸ਼ਕਲ ਕੱਢਣ ਡਏ।
ਇੰਨਾ ਜ਼ਿਆਦਾ ਮੰਦਾ ਡਰਾਈਵਰੀ ਲਾਈਨ ਦੇ ਵਿੱਚ ਹੋ ਗਿਆ।
ਮੰਦਾ ਪੈ ਗਿਆ। ਪੈ ਗਿਆ ਬਹੁਤ ਜ਼ਿਆਦਾ।
ਕੀ ਤੁਹਾਨੂੰ ਭਵਿੱਖ ਲੱਗ ਰਿਹਾ ਇਸ ਲਾਈਨ ਦਾ ਅੱਗੇ ਜਾ ਕੇ?
ਖਤਮ ਭਵਿੱਖ ਉਹਨਾਂ ਦਾ ਜੀ, ਜਿਵੇਂ ਹੁਣ ਵੱਡੀਆਂ ਵੱਡੀਆਂ ਕੰਪਨੀਆਂ ਆ ਗਈਆਂ।
ਨਹੀਂ ਜੀ, ਜਿਵੇਂ ਆਪਣੇ ਜੇ ਨਾਰਮਲ, ਜਿਵੇਂ ਘਰੋਂ ਘਰੀ ਇੱਕ ਗੱਡੀ ਕਿਸੇ ਦੀ, ਦੋ ਗੱਡੀ।
ਉਹ ਤਾਂ ਮੇਰੇ ਕੋਲ ਟਾਈਮ ਪਾਸ ਜੀ ਫ੍ਰੀ, ਉਹ ਤੇ ਕੋਈ ਵਿਚਾਰਾ ਗੁਜ਼ਾਰਾ ਕਰੀ ਜਾਊਗਾ ਟੈਕਸ ਦੇ ਕੇ। ਉਹਨਾਂ ਦੇ ਵੀ ਕਾਗਜ਼ ਟੁੱਟੇ ਆ ਜੀ, ਉਹ ਵੀ ਟੈਕਸ ਨਹੀਂ ਦੇ ਰਹੇ। ਸਾਲ ਦਾ 25,000 ਟੈਕਸ ਹੋ ਗਿਆ। ਅੱਗੇ 3 ਮਹੀਨਿਆਂ ਦਾ ਕੁਆਟਰ ਟੈਕਸ ਹੁੰਦਾ ਸੀ, 6000 ਤਾਰ ਲੈਂਦਾ ਕੋਈ। ਹੁਣ ਮਾੜੇ ਬੰਦੇ ਕੋਲ ਤਰਦੇ ਹੀ ਨਹੀਂ। 25,000 ਹੋਊ ਤੇ ਤਾਰੂ।
ਕੀ 25,000 ਦਾ ਕੀ, ਕਾਹਤੋਂ 25 ਇਕੱਠਾ ਕਿਉਂ ਕਰ ਦਿੱਤਾ? ਕੀ
ਜਦੋਂ ਸਾਡੇ ਕੋਲ ਜੀ ਟੋਲ ਟੈਕਸ ਲੈਣ ਡਏ ਆ, ਹਾਂਜੀ, ਫੇਰ ਰੋਡ ਟੈਕਸ ਵੱਖਰਾ ਲੈਣ ਡਏ ਆ। ਅੱਛਾ ਜੀ। ਇਹ ਤੇ ਜਾਂ ਤਾਂ ਫਿਰ ਨਾਲ ਹੀ ਕਰ ਦੇਣ। ਹੁਣ ਕਲਕੱਤੇ ਦਾ ਪੰਜਾਬੋਂ ਚੱਲ ਕੇ ਤੇ ਮੇਰੇ ਹਿਸਾਬ ਨਾਲ 22-23 ਹਜ਼ਾਰ ਖਰਚਾ ਜੀ ਜਾਣ।
ਅੱਛਾ ਜੀ।
ਜਾਣ ਜਾਣ ਟੋਲ ਟੈਕਸ।
ਟੋਲ ਹੀ 22-23 ਹਜ਼ਾਰ ਰੁਪਏ।
ਹਾਂਜੀ। 9000 ਰੁਪਈਆ ਜੀ ਆਵੇ, ਮੇਰੇ ਕੋਲ ਲਿਸਟ ਹੈਗੀ, 9000 ਰੁਪਈਆ ਇਲਾਹਾਬਾਦ ਦਾ ਤੇ 9-10 ਹੀ ਗਾੜੀ ਲੱਗਣਾ। ਅਜੇ ਕਈ ਟੋਲਾਂ ਦੇ ਥੱਲੇ ਦੀ ਚੱਲ ਜਾਈਦਾ, ਯੂਪੀ ਰੋਡ ਹੈਗੇ ਆ।
ਥੋੜਾ ਘੁਮਾਉਣ ਨੂੰ।
ਘੁਮਾ ਘੁਮੂ ਕੇ।
ਤੇ ਉਹ ਵੀ ਤੇਲ ਵੀ ਫਿਰ ਨਾਲ ਤੁਹਾਡਾ ਵੱਧ ਬਲਦਾ ਹੀ ਆ।
ਕੀ ਕਰੀਏ, ਨਹੀਂ ਮਜਬੂਰੀ ਆ।
ਧੰਦਾ ਹੀ ਇਹੀ ਹੈ।
ਧੰਦਾ ਹੀ ਇਹ, ਹੋਰ ਅਸੀਂ ਕਰ ਨਹੀਂ ਸਕਦੇ। ਹੁਣ ਅਸੀਂ ਬੱਚਿਆਂ ਨੂੰ ਕਹਾਂਗੇ ਗਾੜੀ ਪਾਓ, ਬੱਚਿਆਂ ਦੇ ਤੁਸੀਂ ਕੀ ਦਿੰਦੇ ਜੇ, ਜਿਹੜਾ ਅਸੀਂ ਪੈ ਜਾਈਏ।
ਵੀ ਇਸ ਰਸਤੇ 'ਚ ਅਸੀਂ ਕਿਉਂ ਆਈਏ?
ਕਿਉਂ ਆਈਏ?
ਕਿ ਤੁਸੀਂ ਕੀ ਬਣਾਇਆ? ਬੱਚਿਆਂ ਨੇ ਵੀ ਕਹਿਣਾ। ਹਾਂਜੀ।
ਅੱਜ ਕੱਲ੍ਹ ਨਹੀਂ, ਹੁਣ ਉਹ ਬੱਚੇ ਤਾਂ ਹੀ ਤੇ ਧੰਦਾ, ਜਿਹੜੇ ਪੁਰਾਣੇ ਬੰਦੇ ਸੀ, ਜਿਨ੍ਹਾਂ ਕੋਲ 10-15 ਗੱਡੀਆਂ, ਉਹ ਛੱਡ ਕੇ ਬੱਚੇ ਸੈੱਟ ਕਰਕੇ ਆਪਣਾ ਹਟ ਗਏ ਗੱਡੀਆਂ ਲੈਣ ਤੋਂ।
ਸਾਡੇ ਹੋਰ ਮੁਸ਼ਕਲਾਂ ਕੀ ਇਹਦੇ ਵਿੱਚ ਜ਼ਿਆਦਾ?
ਡਰਾਈਵਰੀ ਲਾਈਨ 'ਚ ਜਦੋਂ ਪੈ ਜਾਈਦਾ ਮੁਸ਼ਕਲ ਹੀ ਮੁਸ਼ਕਲ।
ਨਹੀਂ, ਜਿਹੜੀ ਆਮ ਤੌਰ ਤੇ ਤੁਹਾਨੂੰ ਜਿਵੇਂ ਕਿਤੇ ਟੋਲ ਦੀ ਆਂਦੀ ਰਹਿੰਦੀ।
ਹਾਂਜੀ।
ਇਹ ਛਿੱਲ ਲਾਹੁੰਦੇ ਆ।
ਛਿੱਲ ਲਾਹੁੰਦੇ ਰਾਹ 'ਚ ਮੋਟਰਸਾਈਕਲ ਵਾਲਾ ਵੀ ਇਹ ਦਾਦਾਗਿਰੀ ਕਰਦਾ ਜੀ। ਚਾਰ ਬੰਦੇ ਜਿੱਥੇ ਮਰਜ਼ੀ ਉਹਨੂੰ ਡੱਕ ਕੇ ਪੈ ਜਾਣ।
ਕੋਈ ਪੁਲਿਸ ਦਾ ਤੁਹਾਨੂੰ ਜਾਂ ਕਿੱਦਾਂ ਇਹ ਜਿਵੇਂ ਰਸਤਿਆਂ ਦੇ ਵਿੱਚ?
ਪੁਲਿਸ ਤੁਹਾਨੂੰ ਪਤਾ ਹੀ ਆ, ਫੋਨ ਕਰੋ ਤੇ 2-2 ਘੰਟੇ ਨਹੀਂ ਆਉਣਾ।
ਕੋਈ ਹੈਲਪ ਨਹੀਂ ਮਿਲਦੀ?
ਨਹੀਂ, ਹੈਲਪ ਨਹੀਂ ਹੋਣੀ। ਗੱਡੀ ਵਾਲੇ ਨੂੰ ਹੈਲਪ ਕਿਤੇ ਹੋਣੀ ਆ? ਲੁੱਟਣ ਨੂੰ ਜੀ, ਜਿਹਦੇ ਪੈਸੇ ਲੈਣ ਨੂੰ ਸਾਰੇ ਹੀ ਆ।
ਹੈਗਾ ਵਾ ਜਿਹੜਾ ਲੁੱਟ ਖੋਹ ਵਾਲਾ ਕੰਮ ਹੈਗਾ ਵਾ, ਜਿਵੇਂ ਡਰਾਈਵਰਾਂ ਨੂੰ ਨੁਕਸਾਨ ਜ਼ਿਆਦਾ।
ਹੁਣ ਸੁਣੋ ਜੀ, ਐਤਕੀਂ ਗੱਡੀ ਆਪਣੀ ਗਈ ਕਰਨਾਲ।
ਹਾਂਜੀ।
ਸੰਧ ਪੈਂਦਾ, ਸੰਧ ਹਰਿਆਣੇ ਚ।
ਸੰਧਰਾ, ਸਾਂਦਰਾ, ਹਾਂਜੀ, ਹਾਂਜੀ।
ਸੰਧ, ਸੰਧ ਸਫੈਦੋ।
ਅੱਛਾ, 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 ਅੱਛਾ ਜੀ।
ਗੱਡੀ ਅਸੀਂ ਡੱਕ ਕੇ ਕਿਲੋਮੀਟਰ ਗਈ ਗੱਡੀ ਆਪਣੀ।
ਹਾਂਜੀ।
ਟਾਇਰ ਟੂਰ ਵੇਖੇ ਆ, ਉੱਥੋਂ ਤੁਰਿਆ ਤੇ ਛੇ ਤੋੜੇ ਚੌਲਾਂ ਦੇ ਲਾਹ ਲਏ ਆ।
ਅੱਛਾ ਜੀ।
ਤਰਪਾਲਾਂ ਕੱਟ ਕੇ।
ਓਨੇ ਟਾਈਮ ਦੇ ਵਿੱਚ ਵਿੱਚ ਹੀ।
ਓਨੇ ਟਾਈਮ 'ਚ ਗੱਡੀ ਤੁਰੀ ਆ, ਮੋਟਰਸਾਈਕਲ ਤੇ, ਪਤਾ ਨਹੀਂ ਕਾਰ ਤੇ, ਰੱਬ ਜਾਣੇ, ਛੇ ਤੋੜੇ ਲਾਹ ਲਏ ਆ ਜੀ, ਉਹਦਾ 15-16 ਹਜ਼ਾਰ ਕੱਟਿਆ ਗਿਆ ਜਿਹੜਾ ਭਾੜਾ ਬਣਦਾ ਹੈ।
ਅੱਛਾ, ਚੌਲਾਂ ਦੇ ਤੋੜੇ ਲੈ ਗਏ?
ਹਾਂਜੀ।
ਉਹਦੀ ਕਮਾਈ ਲੈ ਗਏ?
ਉਹ ਕਮਾਈ ਲੈ ਗਏ। ਅਜੇ ਆਪਾਂ ਵਿਖਾ ਸਕਦੇ ਆਂ ਆਨਲਾਈਨ, ਸਾਡਾ ਚੈਨਲ ਚੱਲਦਾ, ਤਰਪਾਲ ਵੱਢੀ ਪਈ ਆਪਣੀ ਛੱਤ ਦੇ ਉੱਤੇ, ਆਪਣੀ ਇੱਕ ਸੀਤਾਪੁਰ ਯੂਪੀ ਚ ਵੱਢਤੀ।
ਅੱਛਾ।
ਮਖੂ ਫਾਟਕਾਂ ਤੇ ਬਹੁਤ ਚੋਰੀ ਹੈ ਜੀ।
ਤੁਹਾਡੇ ਕੀ ਉੱਥੋਂ ਮਾਲ ਲੱਥਾ?
ਚੌਲ। ਇਹ ਕਿ ਮਗਰ ਗੱਡੀ ਆ ਗਈ, ਬਚ ਗਿਆ, ਉਹਨੇ ਇੱਕੋ ਤੋੜਾ ਸੱਟਿਆ, ਬਾਕੀ ਬਚ ਗਿਆ।
ਬਾਕੀ ਬਚ ਗਿਆ।
ਬਚ ਗਿਆ।
ਹੋਰ ਕਿੱਥੇ ਕਹਿ ਰਹੇ ਤੁਸੀਂ?
ਇਹ ਮਖੂ ਫਾਟਕਾਂ ਤੇ ਮੇਰੀ ਮੱਕੀ ਲੱਥ ਗਈ।
ਅੱਛਾ, ਐਸੇ ਜਨ?
ਹਾਂ।
ਐਸੇ ਹੀ ਮਕਈ ਵਾਲਿਆਂ ਦਾ ਬਹੁਤ ਨੁਕਸਾਨ ਹੋ ਰਿਹਾ।
ਬਹੁਤ। ਅਸੀਂ ਜੀ 12-12 ਦਿਨੀਂ, 15 ਦਿਨੀਂ ਖਾਲੀ, 20-20 ਦਿਨੀਂ ਖਾਲੀ ਕੀਤੀਆਂ। ਬਾਹਰ ਹੈ ਨਹੀਂ ਕੁਛ, ਬਾਹਰ ਵੀ ਹੈ ਨਹੀਂ ਜੇ, ਕੀ ਕਰੀਏ ਹੁਣ, ਮਜਬੂਰੀ ਨੂੰ ਚਲਾਉਣੀ ਪੈਂਦੀ, ਖੜ੍ਹੀ ਕਰ ਨਹੀਂ ਸਕਦੇ।
ਤੇ ਡਰਾਈਵਰ ਨੂੰ ਹੁੰਦਾ ਕਿ ਚਲੋ ਗੇੜਾ ਲੱਗਦਾ ਵਾ, ਲਾ ਲਓ।
ਲਾਉਣਾ ਪੈਣਾ ਜੀ, 50,000 ਦੀ 60 ਦੀ ਕਿਸ਼ਤ ਆ।
ਹਾਂਜੀ, ਕਿਸ਼ਤਾਂ ਵੀ ਲਾਉਣੀ ਆ।
ਕਿਸ਼ਤ ਨਹੀਂ ਦੇਵਾਂਗੇ ਤੇ ਵਿਆਜ ਜੁਰਮਾਨਾ ਪੈ ਜਾਣਾ, ਉਹਨਾਂ ਗੱਡੀ ਫੜ ਕੇ ਲੈ ਜਾਣੀ ਆ।
ਗੱਡੀ ਅੰਦਰ ਕਰ ਲੈਣੀ ਕਿ ਸਾਡੇ ਪੈਸੇ ਦਿਓ ਤੇ
ਲਓ ਜੀ। ਉਹ ਤਾਂ ਉਹਨਾਂ ਦਾ ਕਸੂਰ ਕੀ, ਉਹਨਾਂ ਸਾਨੂੰ ਪੈਸੇ ਦਿੱਤੇ ਆ।
ਪੈਸੇ ਦਿੱਤੇ ਨੇ, ਕਸੂਰ ਤਾਂ ਉਹਨਾਂ ਦਾ ਵੀ ਨਹੀਂ, ਚਲੋ ਤੁਹਾਡੇ ਨਫਾ ਕਰਵਾਉਣ ਨੂੰ ਕਿ ਤੁਹਾਡਾ
ਉਹਨਾਂ ਨੇ ਸਾਨੂੰ ਬਿਜ਼ਨਸ ਕਰਨ ਵਾਸਤੇ, ਧੰਦੇ ਵਾਸਤੇ ਪੈਸੇ ਦਿੱਤੇ ਆ। ਅਸੀਂ ਫਾਈਨੈਂਸ ਵਾਲਿਆਂ ਦਾ ਥੋੜ੍ਹੀ ਕਸੂਰ ਕਹਿੰਦੇ ਆ।
ਨਹੀਂ, ਨਹੀਂ।
ਸਰਕਾਰਾਂ ਦਾ ਕਸੂਰ ਆ, ਬਹੁਤ ਮੰਦਾ ਪੈ ਗਿਆ।
ਅੱਗੇ ਥੋੜ੍ਹਾ ਜੇ ਸਰਕਾਰਾਂ ਚਾਹਣ ਤੇ ਟੋਲ ਹੀ ਘੱਟ ਕਰ ਦੇਣ, ਮੈਂ ਕਿ ਉਹਨਾਂ ਨੂੰ ਵੀ ਕੱਲ੍ਹ ਕਹਿਣ ਡਿਆ।
ਟੋਲ ਹੀ ਘੱਟ ਹੋ ਜਾਂਦਾ।
ਹਾਂਜੀ।
ਹੁਣ ਡੀਜ਼ਲ ਵੀ ਕਿੱਥੇ ਸੀ ਪਹਿਲਾਂ 45-46 ਰੁਪਏ, ਹੁਣ ਅੱਜ 87 ਰੁਪਏ ਆ।
87 ਰੁਪਏ।
ਉਹ ਵੀ ਮਾਰ ਪੈ ਗਈ।
ਪੈ ਗਈ।
ਭਾੜਾ ਅੱਜ ਤੋਂ 15 ਸਾਲ ਉਹੀ, ਅੱਜ ਵੀ 15 ਸਾਲ ਉਹੀ ਭਾੜਾ ਚੱਲਣ ਡਿਆ, ਕੋਈ ਭਾੜੇ ਦਾ ਫਰਕ ਨਹੀਂ ਪਿਆ।
ਭਾੜਾ ਨਹੀਂ ਵਧਿਆ।
ਨਾ।
ਬਈ ਜਰੂਰ ਸੁਣੋ ਜੀ, ਜੇਕਰ ਇਹ ਸਾਡੀ ਆਵਾਜ਼ ਕਿਸੇ ਵੀ ਉਸ ਸਥਾਨ ਤੇ ਜਾਂਦੀ ਆ ਕਿ ਜਿਨ੍ਹਾਂ ਦੇ ਹੱਥ ਵੱਸ ਇਹ ਗੱਲਾਂ ਹੈਗੀਆਂ ਵਾ, ਜਿਵੇਂ ਕੰਪਨੀਆਂ ਹੈਗੀਆਂ।
ਟਰਾਂਸਪੋਰਟ ਮੰਤਰੀ ਦੇ ਅਗਾੜੀ ਅਪੀਲ ਕਰਦੇ, ਸੋਚੋ ਗੱਡੀਆਂ ਦਾ।
ਤੇ ਗੱਡੀਆਂ ਦੇ ਭਾੜਿਆਂ ਦਾ ਕੋਈ ਸੋਚੋ ਜੀ, ਤੇ ਭਾੜੇ ਜ਼ਰੂਰ ਵਧਾਓ, ਕਿਉਂ ਡਰਾਈਵਰੀ ਲਾਈਨ ਜਿਹੜੀ ਹੈਗੀ ਆ ਨਾ ਜੀ, ਇਹਦੇ ਨਾਲ ਸਾਰਾ ਦਾਰੋਮਦਾਰ ਚੱਲਦਾ ਪੂਰੇ ਦੇਸ਼ ਦਾ। ਤੇ ਇਸ ਚੀਜ਼ ਬਾਰੇ ਥੋੜ੍ਹਾ ਸੋਚਣਾ ਚਾਹੀਦਾ ਵਾ ਕਿ ਕੋਈ ਡਰਾਈਵਰ ਇਹ ਥੋੜ੍ਹੀ ਆ ਜੀ ਕਿ 100 ਦਾ ਤੇਲ ਪਵਾ ਲਿਆ ਤੇ 120 ਰੁਪਏ ਲੈ ਕੇ ਘਰ ਨੂੰ ਆ ਗਿਆ, ਇਹ ਨਫਾ ਨਹੀਂ ਹੈਗਾ ਜੀ। ਉਹ ਤੇ ਉਹਨਾਂ ਦੇ ਘਰਾਂ ਦੇ ਖਰਚੇ ਚੱਲੀ ਜਾਂਦੇ। ਹਾਂਜੀ ਜੀ।
12 ਦਿਨਾਂ ਬਾਅਦ ਆਏ ਆ ਜੀ।
ਇੱਕ ਗੇੜੇ ਤੋਂ?
ਹਾਂ।
ਕਿੰਨਾ ਨਫਾ ਹੋ ਗਿਆ ਉਹਦੇ ਚ?
ਤੁਹਾਨੂੰ ਦੱਸਾਂ, 18,000 ਰੁਪਈਆ ਬਚਿਆ, ਚੋਂ ਡਰਾਈਵਰ ਨਹੀਂ ਜੇ ਖੜਿਆ। ਜੇ ਉਹਨੂੰ ਦਿੰਦੇ 5000 ਉਹਨੂੰ ਦਿੰਦੇ।
ਤੇ ਦਿਨ ਕਿੰਨੇ ਲੱਗੇ?
12।
12।
ਮੈਂ ਗਿਣ ਕੇ ਦਾ ਇੰਨਾ ਖਰਚਾ, ਇੰਨਾ ਭਾੜਾ, ਕੀ ਕਰਾਂਗੇ? 65,000 ਚ ਇੱਧਰੋਂ ਗਏ ਆ, 50 ਚ ਉੱਧਰ, 52,000 ਚ ਉੱਧਰੋਂ ਆਏ ਆ।
ਕੁਝ ਵੀ ਨਹੀਂ।
ਉਹ ਵੀ 250 ਕਿਲੋਮੀਟਰ ਚੱਲ ਕੇ, ਖਾਲੀ ਗੱਡੀ ਚੱਲ ਕੇ ਆ ਕੇ ਭਰੀ ਆ। ਮਾਲ ਹੀ ਨਹੀਂ। ਅੱਗੇ ਚਲੋ ਹੁੰਦਾ ਸੀ ਕੋਈ ਝੋਨੇ ਦਾ ਜਾਂ ਸੀਜ਼ਨ ਦੀ ਆਸ ਆ, ਉਹ ਵੀ ਸਾਡਾ ਝੋਨੇ ਦੀ ਸਾਨੂੰ ਹੁੰਦਾ ਕਿ ਚਲੋ ਕੋਈ ਭੈਣ ਭਰਾ ਟਾਇਰਾਂ ਵਾਲੇ ਉਧਾਰ ਲਾਈਦਾ, ਸਪੇਅਰ ਪਾਰਟ ਉਧਾਰ ਚੱਕੀਦਾ, ਉਹਨਾਂ ਨੂੰ ਪਤਾ ਸੀਜ਼ਨ ਆਉਣ ਵਾਲਾ, ਸੇਬਾਂ ਦਾ ਆਉਣ ਵਾਲਾ, ਝੋਨੇ ਦਾ ਆਉਣ ਵਾਲਾ।
ਕੀ ਦੇ ਦੇਣਗੇ।
ਇਹਨਾਂ ਦੇ ਹੀ ਦੇਣੇ, ਉਹਨਾਂ ਨੂੰ ਪਤਾ ਹੁੰਦਾ ਕਿਉਂ ਸਾਨੂੰ ਆਸ ਹੁੰਦੀ, ਹਾਂਜੀ। ਐਤਕੀ ਤੇ ਝੋਨੇ ਦੀ ਵੀ ਆਸ ਨਹੀਂ ਹੈ।
ਇਹ ਸਰ ਗੱਡੀ ਬਹੁਤ ਜ਼ਿਆਦਾ ਵੇਖ ਰਿਹਾ ਮੈਂ, ਪੰਪ ਕੋਈ ਵੀ ਜਗ੍ਹਾ ਖਾਲੀ।
ਤੁਸੀਂ ਕਿਤੇ ਵੀ ਚੱਲ ਜਾਓ, ਤੁਹਾਨੂੰ ਆਹ ਹੀ ਪੰਪ ਦੇਖ ਲਓ, ਇੱਥੇ 10-12 ਖੜੀਆਂ।
ਹੈਗੀਆਂ ਜੀ, ਕੱਲੇ ਕੱਲੇ ਪੰਪ ਤੇ ਹੈਗੀਆਂ ਵਾ।
ਮਜਬੂਰੀ ਨੂੰ ਖੜੀਆਂ।
ਕਾਰਨ ਕੀ ਇਹਦਾ? ਇਹ ਬਰਸਾਤ ਦਾ ਕਾਰਨ?
ਬਰਸਾਤ ਦਾ ਕਰਕੇ ਮੰਦਾ ਪੈ ਗਿਆ ਬਹੁਤ। ਹੁਣ ਜਿਵੇਂ ਟੈਂਡਰ ਹੋ ਗਏ ਕੰਪਨੀਆਂ ਵੱਡੀਆਂ ਵੱਡੀਆਂ ਦੇ।
ਹਾਂਜੀ।
ਜਿਵੇਂ VRL company ਤੇ ਡਿਲੀਵਰੀ ਕੰਪਨੀ, ਵੱਡੀਆਂ ਕੰਪਨੀਆਂ ਜਿਨ੍ਹਾਂ ਨੇ ਹਜ਼ਾਰਾਂ ਨਾਲ ਗੱਡੀ ਪਾਈ ਆ।
ਹਾਂਜੀ।
ਉਹ ਬੁਕਿੰਗ ਉਹਨਾਂ ਦੀ।
ਉਹਨਾਂ ਦੀ ਬੁਕਿੰਗ ਹੈ।
ਉਹਨਾਂ ਦੀਆਂ ਚੱਲਣੀਆਂ। ਜਿਵੇਂ ਸਾਡੇ ਇਹਦੇ ਮਾਰਕੀਟ ਚੋਂ ਮਾਲ ਰਹਿੰਦਾ ਖੁੰਦਾ ਸਾਨੂੰ ਬਚ ਮਿਲਣਾ।
ਜਿਹੜਾ ਬਚ ਗਿਆ।
ਬਚ ਗਿਆ ਜਿਹੜਾ ਬਾਹਰ ਦਾ। ਹੁਣ ਨਵੀਆਂ ਗੱਡੀਆਂ 14 ਚੱਕੀਆਂ, ਇਹਨਾਂ ਤੇ ਇੱਕ ਪੈਸਾ ਹੋਵੇ ਕੋਲ ਤੇ ਕੱਚਾ ਮਾਲ ਭਰ ਲਈਏ। ਹਾਂ। ਕੋਲੋਂ ਪੈਸਾ ਲਾਉਣਾ ਪੈਂਦਾ ਕੱਚੇ ਮਾਲ 'ਚ।
ਅੱਛਾ ਜੀ, ਉਹਦਾ ਕੀ ਫਰਕ ਹੁੰਦਾ ਜੀ?
ਉਹਦਾ ਰੇਟ ਵੀ ਚਲੋ ਥੋੜ੍ਹਾ ਜਿਹਾ ਵੱਧ ਹੁੰਦਾ ਵਾ।
ਕੱਚਾ ਮਾਲ ਕਹਿੰਦੇ ਕਿਹਨੂੰ ਆ, ਪਹਿਲਾਂ ਇਹ ਦੱਸੋ ਜੀ।
ਪਿਆਜ਼, ਆਲੂ।
ਅੱਛਾ ਜੀ, ਸਬਜ਼ੀਆਂ ਵਗੈਰਾ।
ਸਬਜ਼ੀਆਂ ਵਗੈਰਾ, ਉਹਦੇ 'ਚ ਸਾਨੂੰ ਭਾੜਾ ਐਡਵਾਂਸ ਨਹੀਂ ਮਿਲਦਾ। ਉਹ 'ਚ ਸਾਰੇ ਪੈਸੇ ਕੋਲੋਂ ਲਾ ਕੇ ਜਾਣੇ ਪੈਂਦੇ ਆ।
ਤੇ ਅੱਗੇ ਜਾ ਕੇ ਮਾਲ ਲਾਹੋ ਤੇ ਪੈਸੇ
ਉਹ ਜੇ ਤੇ ਸਹੀ ਸਲਾਮਤ ਪਹੁੰਚ ਗਿਆ ਤੇ ਭਾੜਾ ਪੂਰਾ ਮਿਲ ਜੂ, ਜੇ ਕਿਤੇ ਲੇਟ ਹੋ ਗਈ ਇੱਕ ਦਿਨ, ਜਾਂ ਥੋੜ੍ਹਾ ਬਹੁਤ ਖਰਾਬ ਹੋ ਗਿਆ ਡਰਾਈਵਰ, ਤੇ ਪੈਸੇ ਕੱਟੀ ਜਾਂਦੇ ਆ।
ਹਾਂਜੀ।
ਖਰਬੂਜੇ ਵਾਲੀ ਗੱਡੀ ਖਾਲੀ ਹੋਈ ਆ।
ਹਾਂਜੀ।
ਪਿਛਲੇ 6 ਕੁ ਮਹੀਨੇ ਦੀ ਗੱਲ ਆ, 70,000 ਰੁਪਈਆ ਕੱਟ ਲਿਆ। ਇੱਕ ਜਗ੍ਹਾ ਹੈਗੀ ਅਸਾਮ 'ਚ ਬਰਪੇਟਾ ਜੀ। ਅੱਛਾ। ਉੱਥੇ ਵਪਾਰੀ ਨੇ ਨਹੀਂ, ਆਂਹਦਾ ਜੀ ਮੇਰਾ ਮਾਲ ਖਰਾਬ, ਘੱਟ ਸਸਤਾ ਵਿਕਿਆ। ਉੱਥੇ ਗੱਡੀ ਵਾਲੇ ਦਾ ਕੀ ਕਸੂਰ?
ਸਸਤਾ ਤੇ ਉਹਦਾ ਵਿਕਿਆ, ਮਹਿੰਗਾ ਵੀ ਜਦੋਂ ਵਿਕਦਾ ਉਦੋਂ ਵੱਧ ਤੇ
ਨਹੀਂ ਜੀ, ਆਲੂਆਂ ਦਾ ਅਸੀਂ ਕਲਕੱਤੇ ਰੋਂਦੇ ਆ ਜੀ।
ਹਾਂਜੀ।
ਆ 4-4 ਦਿਨ ਖਲੋ ਕੇ ਗੱਡੀਆਂ ਆਪ ਬੋਰੀਆਂ 150-150 ਦੀ ਬੋਰੀ ਵੇਚ ਕੇ ਭਾੜਾ ਮਿਲਦਾ। ਆਲੂਆਂ ਦੇ ਵੀ ਕਈ ਵਾਰ ਹੋ ਜਾਂਦਾ।
ਨਹੀਂ ਜੀ, ਗਲਤ ਗੱਲ ਹੈ। ਜੇਕਰ ਹੁਣ ਸਸਤੀ ਹੋ ਗਈ ਤੇ ਡਰਾਈਵਰ ਨੂੰ ਕਹਿ ਤਾ ਜੀ, ਗੱਡੀ ਵਾਲੇ ਨੂੰ ਲੇਸ ਲਾਤੀ।
ਗੱਡੀ ਵਾਲੇ ਨੂੰ ਪਲੇਸਣ ਪੈਂਦਾ ਜੀ। ਹਾਂਜੀ।
ਤੇ ਜਦੋਂ ਨਫਾ ਵੱਧ ਤੇ ਜੇਕਰ 10 ਦਾ ਲਿਆ ਵਾ, 15 ਵੇਚਦੇ, ਜਦੋਂ 25 ਦਾ ਵੇਚਤਾ, ਉਦੋਂ ਡਰਾਈਵਰ ਨੂੰ ਨਹੀਂ ਦਿੰਦੇ।
ਉਦੋਂ ਤੇ ਕਿਤੇ ਇਨਾਮ ਵੀ ਨਹੀਂ ਦਿੰਦੇ। ਚਿਰ ਪਿਛਲੇ ਸਾਲ ਆਲੂ ਲੈ ਕੇ ਯੂਪੀ 'ਚ, ਉਹ ਕਹਿੰਦੇ ਕਿ ਤੁਸੀਂ ਅੱਜ ਪਹੁੰਚਾ ਦਿਓ ਰਾਤ ਨੂੰ ਗੱਡੀ, ਤੁਹਾਨੂੰ 5000 ਰੁਪਏ ਇਨਾਮ ਦੇਵਾਂਗੇ।
ਹਾਂਜੀ।
ਹਾਂ। ਤੇ ਭਜਾਇਆ ਤੇਲ ਤੇ ਖਾਣਾ ਹੀ ਆ।
ਖਾਣਾ ਖਾਣਾ।
ਕੋਈ ਮਸ਼ੀਨਰੀ ਅਸੀਂ 50-55 ਨਾਰਮਲ ਸਪੀਡ ਆ।
ਹਾਂਜੀ।
ਅਸੀਂ 80 ਤੇ ਭਜਾਵਾਂਗੇ, ਤੇਲ ਇਹਨੇ ਵੱਧ ਅਸੀਂ ਪਹੁੰਚ ਗਏ।
ਲੈਣਾ ਲੈਣਾ। ਹਾਂਜੀ।
ਅਗਲੇ ਨੇ ਨਹੀਂ ਦਿੱਤਾ।
ਨਹੀਂ ਦਿੱਤਾ ਜੀ?
ਨਾ। 1500 ਰੁਪਈਆ ਦਿੱਤਾ ਜੀ।
5000 ਕਹਿ ਕੇ।
5000 ਕਹਿ ਕੇ ਗੱਲ ਕਰਕੇ, ਰਿਕਾਰਡ ਕਰਕੇ, ਆਜ਼ਮਗੜ੍ਹ ਦੀ ਗੱਲ ਰਿਕਾਰਡ ਕੀਤੀ ਹੋਈ ਗੱਲ ਉਹਨੂੰ ਜਾ ਕੇ ਸੁਣਾਈ। ਉਹ ਕਹਿੰਦਾ ਜੀ ਇੱਕ ਗੱਡੀ ਹੋਰ ਮਾਰਕੀਟ 'ਚ ਆ ਗਈ ਆ, ਮੇਰਾ ਆਲੂ ਮੰਦਾ ਵਿਕਿਆ।
ਇਹ ਜੀ ਜਿਹੜੇ ਡਰਾਈਵਰ ਵੀਰ ਸੁਣਦੇ ਪਏ ਆ ਨਾ ਜੀ ਸਾਡੀ ਤੇ ਥੋੜ੍ਹਾ ਕੁ ਆਪਣਾ ਨਾ ਥੋੜ੍ਹਾ ਕੁ ਸਟੈਂਡ ਲਓ ਤੇ ਥੋੜ੍ਹਾ ਰਲ ਕੇ ਚੱਲੋ ਜੀ।
ਇਹ ਤਾਂ ਸਿਰਫ ਹੁਣ
ਹਾਂਜੀ, ਕੱਲੇ ਕੱਲੇ ਕੁੱਟ ਨਾ ਖਾਓ। ਇਹ ਤੁਹਾਡੇ ਪਾਟਣ ਦੇ ਜਿਹੜੇ ਹੈਗੇ ਨਾ, ਜਿਹੜਾ ਪਾੜ ਕੇ ਚੱਲਦੇ ਜੇ, ਇਹਦਾ ਨਤੀਜਾ ਜਿਹੜਾ ਵੀਰ ਇੱਕ ਹੋ ਕੇ ਚੱਲਣ ਤਾਂ ਜੀ ਤੁਹਾਨੂੰ ਸਾਰੇ ਜਿੰਨੇ ਵੀ ਹੈਗੇ ਨਾ ਡਰਾਈਵਰ ਵੀਰ, ਗੱਡੀਆਂ ਵਾਲੇ ਵੀਰ, ਇਹ ਇੱਕ ਹੋ ਕੇ ਚੱਲੋ ਜੇਕਰ ਤੁਸੀਂ ਜ਼ਿੰਦਗੀ ਦੇ ਵਿੱਚ ਕੁਝ ਖੱਟਣਾ।
ਨਤੀਜਾ ਭੁਗਤਣਾ ਪੈਂਦਾ।
ਜੇਕਰ ਗੱਡੀਆਂ ਇੰਜ ਹੀ ਖਿਲਾਰ ਛੱਡਣੀਆਂ ਵਾ ਸੜਕਾਂ ਤੇ, ਪੰਪਾਂ ਤੇ।
ਫੇਰ ਜੀ ਸਾਨੂੰ ਇੱਕ ਹੋਰ ਬੜੀ ਪ੍ਰੋਬਲਮ ਆ।
ਹਾਂਜੀ।
ਚਲੋ ਕਰਨੀ ਚਾਹੀਦੀ ਚੈਨਲ ਦਾ, ਤੁਹਾਡਾ ਬੜੀ ਮਿਹਰਬਾਨੀ ਤੁਸੀਂ ਸੁਣਦੇ। ਸਾਨੂੰ ਆਰਡਰ ਪਾਈਆ ਭੁੱਕੀ ਦਾ ਨਹੀਂ ਗੱਡੀ 'ਚ ਰੱਖ ਸਕਦੇ। ਜਿਹੜਾ ਵੀਰ ਕੋਈ ਨਸ਼ਾ ਕਰਦਾ, 40-40 ਸਾਲ ਹੋ ਗਏ ਪੁਰਾਣੇ ਡਰਾਈਵਰ ਵਿਚਾਰੇ ਕਿ ਚਲਾਉਣ ਡਿਆ, ਉਹ ਇਸੇ ਕਰਕੇ ਗੱਡੀਆਂ ਧੱਕੇ ਖਾਣ ਡਿਆ ਕਿ ਬੱਚੇ ਨਹੀਂ ਲੈ ਕੇ ਦੇ ਸਕਦੇ।
ਹਾਂਜੀ। ਹਾਂਜੀ ਹਾਂਜੀ, ਚਲੋ ਆਪਣਾ ਟਾਈਮ
ਆਪਣਾ ਟਾਈਮ ਪਾਸ। ਉਹ ਵੀ ਫੜੇ, ਹਰ ਜਗ੍ਹਾ ਤਲਾਸ਼ੀ ਹੈ, ਕਿਤੇ ਇਹਨਾਂ ਨੂੰ ਰੂਲ ਚਾਹੀਦਾ ਕੋਈ ਅੱਧਾ ਕਿਲੋ ਛੱਡੋ।
ਨਹੀਂ, ਕਹਿੰਦੇ ਆ ਨਾ ਜੀ, ਹੁੰਦਾ ਵਾ ਕੋਈ।
ਨਹੀਂ ਜੀ, 5-5 ਹਜ਼ਾਰ ਰੁਪਈਆ ਦੇ ਕੇ ਆਉਂਦੀਆਂ ਸ਼ਾਮਲੀ ਬਾਰਡਰ ਇੱਕ।
ਅੱਛਾ ਜੀ।
5-5 ਹਜ਼ਾਰ ਰੁਪਈਆ ਦਿੱਤਾ ਗੱਡੀਆਂ ਨੇ।
ਉਹ ਤਾਂ ਕੋਰਟ ਵੱਲੋਂ ਕਹਿੰਦੇ ਹੈਗਾ ਜੀ ਆਰਡਰ ਕਿ ਕੋਈ ਅੱਛਾ ਜੀ, ਸੁਣਵਾਈ ਹੈ ਨਹੀਂ ਕੋਈ।
ਜੀ ਰਾਤ ਨੂੰ ਕੌਣ ਸੁਣਦਾ? ਅੰਦਰ ਧੱਕੇ ਕੇ ਮਾਰ ਕੇ ਕਿਲੋ ਪਾ ਦਾਂਗੇ, ਦੋ ਪਾ ਦਾਂਗੇ ਤੇ ਕੀ ਕਰੋਗੇ?
ਅੱਗੇ ਲਿਖਣਾ ਹੀ ਹੈ।
ਲਿਖਣਾ ਜੀ, ਕਲਮ ਚੱਲਣੀ, ਸਾਡੇ ਹੱਥ ਜੋੜੇ ਨਹੀਂ ਚੱਲਣੀ।
ਨਹੀਂ ਚੱਲਣੀ, ਤੇ ਉਹਨਾਂ ਦੀ ਕਲਮ ਚੱਲ ਜਾਣੀ।
ਉਹਨਾਂ ਦੀ ਕਲਮ ਚੱਲਣੀ ਹੈ।
ਇਹ ਤਾਂ ਸਾਡੇ ਡਰਾਈਵਰਾਂ ਦੇ ਚਿੱਟੇ ਲੀੜੇ ਆ ਜੀ, ਜਿਹੜੇ ਅਸੀਂ ਘਰੇ ਆ ਕੇ ਪਾ ਲਏ ਮਾੜੇ ਮੋਟੇ, ਉਹ ਦੀਂਹਦੇ ਆ।
ਥੋੜ੍ਹਾ ਜਿਹਾ ਪੁਲਿਸ ਮੁਲਾਜ਼ਮਾਂ ਨੂੰ ਵੀ ਬੇਨਤੀ ਆ ਕਿ ਡਰਾਈਵਰ ਵੀ ਟਾਈਮ ਪਾਸ ਹੀ ਕਰ ਰਹੇ ਆ ਤੇ ਥੋੜ੍ਹਾ ਇਹਨਾਂ
ਦੁਖੀ ਆ ਜੀ, ਟਾਈਮ ਪਾਸ ਕਾਹਦਾ ਕਿ ਟਾਈਮ ਪਾਸ ਹੋਣੀ।
ਟਾਈਮ ਪਾਸ ਵੀ ਨਹੀਂ ਹੈਗਾ ਜੀ, ਗੱਡੀਆਂ ਕਿਸ਼ਤਾਂ ਵੀ ਨਹੀਂ ਲਾਹੁਣ ਦੀਆਂ।
ਨਹੀਂ, ਜਿਹੜੇ ਹਾਲਾਤ ਆ ਜੀ। ਪਹਿਲਾਂ ਲਾਹੁੰਦੇ ਰਹੇ ਆ, ਪਹਿਲਾਂ ਗੱਡੀਆਂ ਫ੍ਰੀ ਕੀਤੀਆਂ, ਬਹੁਤ ਸੋਹਣੀ ਰੋਟੀ ਖਾਂਦੇ ਹਾਂ। ਹੁਣ ਆ ਕੇ ਹੱਥ ਖੜ੍ਹੇ ਹੋ ਗਏ। ਹੁਣ ਤਾਂ ਬੱਚੇ ਵੀ ਜਵਾਬ ਦੇਣ।
ਛਿੱਲ ਜ਼ਿਆਦਾ ਲੱਥਣ ਲੱਗ ਪਈ, ਸਿੱਧੀ ਗੱਲ ਹੈ ਜੀ।
ਅੱਜ ਇੱਕ ਬੰਦੇ ਦੀ ਮੈਂ ਆਨਲਾਈਨ ਰਿਕਾਰਡਿੰਗ ਸੁਣਾ ਦਿੰਦਾ ਹੁਣੇ ਹੀ। ਉਹ ਬੰਦਾ ਆਂਹਦਾ ਬੱਸ ਚਲਾ ਲਈਏ, ਗੱਡੀ ਫ੍ਰੀ ਵੇਚੀ ਉਹ ਬੰਦੇ ਸ਼ਖਸ ਨੇ। ਉਹ ਆਂਹਦਾ ਗੱਡੀ ਨਹੀਂ ਲੈਣੀ।
ਅੱਛਾ ਜੀ।
ਉਹ ਆਂਹਦਾ ਕਿ ਆਪਾਂ ਬੱਸ ਚਲਾ ਲਈਏ। ਬੱਸ ਤੇ 1400-1500 ਰੁਪਇਆ ਡੇਲੀ ਪੈਂਦਾ, ਇੱਜ਼ਤ ਤੇ ਹੈਗੀ।
ਇੱਜ਼ਤ ਹੈਗੀ।
ਘਰੇ ਸ਼ਾਮਾਂ ਨੂੰ ਉਹਦੇ ਚਿੱਟੇ ਲੀੜੇ ਪਾ ਕੇ ਜਾਂਦੇ, ਆਪਣੇ ਤੋਂ ਵੀ ਆਸ ਨਹੀਂ। ਸਾਨੂੰ ਤੇ ਡਰਾਈਵਰੀ ਦੀ 1200-1300 ਰੁਪਈਆ ਮੇਰੇ ਸੱਜਣ ਚਲਾਉਣ ਡਿਆ ਬੱਸਾਂ, 1400 ਪੈਂਦੀਆਂ।
ਵੀਰ ਜੀ, ਕਿੰਨਾ ਚਿਰ ਹੋ ਗਿਆ ਗੱਡੀ ਇੱਥੇ ਰੁਕੀ ਨੂੰ?
ਸਾਨੂੰ ਜੀ ਅੱਜ 6-7 ਦਿਨ ਹੋ ਗਏ ਆ ਜੀ। ਆਹ ਲਾਗੇ ਜਿਹੜੀਆਂ ਖਲੋਤੀਆਂ 10-10 ਕੇ, ਇਹਨੂੰ 15 ਦਿਨ ਹੋ ਗਏ ਆ ਜੀ।
ਅੱਛਾ ਜੀ।
ਇੰਨੀ ਪੋਜੀਸ਼ਨ ਟਾਈਟ ਆ ਮਾਲ ਦੀ ਤੇ ਮੰਦਾ ਹੀ ਇੰਨਾ।
ਕੀ ਕਾਰਨ?
ਕਾਰਨ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਵੱਡੀਆਂ ਵੱਡੀਆਂ ਧੜੱਲੇਦਾਰ ਆ, ਉਹ ਆਪੋ ਆਪਣੇ ਟੈਂਡਰ ਪਾਈ ਜਾਂਦੇ। ਮਾੜਾ ਸਿੰਗਲ ਮੋਟਰ ਮਾਲਕ ਦਾ ਹਾਲ ਬਹੁਤ ਮਾੜਾ।
ਅੱਛਾ ਜੀ।
ਹੁਣ ਅਸੀਂ ਚੱਕਰ ਲਾ ਕੇ ਆਏ ਇਲਾਹਾਬਾਦ ਤੋਂ।
ਹਾਂਜੀ।
ਤੇ 9000 ਦੇ ਜਾਣ ਤੇ 9000 ਦੇ ਆਉਣ ਤੋਂ 18-20 ਹਜ਼ਾਰ ਦੇ ਟੋਲ ਲੱਗੇ ਆ। ਤੇ ਗੱਡੀ ਨੂੰ ਆ ਕੇ ਵੱਜਦਾ 15,000, 16,000 ਆਪ ਚਲਾਉਣ ਵਾਲੇ ਮਾਲਕ ਨੂੰ।
ਆਪ ਚਲਾਉਣ ਟੋਲ ਦੀ ਜ਼ਿਆਦਾ ਨਹੀਂ ਮੁਸ਼ਕਿਲ ਹੈਗੀ?
ਬਚਾ ਲਊਗਾ। ਬਹੁਤ ਜ਼ਿਆਦਾ ਟੋਲ ਵੱਡੇ ਆ, ਕੋਈ 700 ਤੋਂ ਥੱਲੇ ਟੋਲ ਨਹੀਂ, 800 ਦਾ, 700 ਦਾ। ਫਿਰ ਕੋਈ ਉੱਥੇ ਸਾਨੂੰ ਸੁਵਿਧਾ ਨਹੀਂ ਆ।
ਮੈਂ ਉਹਨਾਂ ਨੂੰ ਇਹੋ ਗੱਲ ਕਹੀ, ਮੈਂ ਕਿਹਾ ਟੋਲ ਵੀਰ ਜ਼ਿਆਦਾ ਨਹੀਂ ਕਿ ਉਸ ਹਿਸਾਬ ਨਾਲ, ਕਹਿੰਦੇ ਨਹੀਂ ਜੀ, ਇਹ ਕਿ
ਨਹੀਂ, ਚਲੋ ਅਸੀਂ ਮੰਨਦੇ ਲੱਗਦੇ ਆ। ਹਾਂਜੀ। ਕੋਈ ਤਰੀਕਾ ਹੋਣਾ ਚਾਹੀਦਾ। ਹੁਣ ਕਈਆਂ ਟੋਲਾਂ ਨੂੰ 10-10 ਸਾਲ ਹੋ ਗਏ ਆ। ਹਾਂਜੀ। 15-15 ਸਾਲ ਹੋ ਗਏ ਆ, ਉਹ ਤਾਂ ਬੰਦ ਹੋਣ। ਅਸੀਂ ਮੰਨਦੇ ਆ।
ਨਜਾਇਜ਼ ਚੱਲਦੇ।
ਹਾਂ, ਚਲੋ ਸਾਡੀ ਵੀ ਉਮਰ ਹੁਣ, ਸਾਨੂੰ 25-30 ਸਾਲ ਹੋ ਗਏ ਡਰਾਈਵਰੀ ਲਾਈਨ 'ਚ।
ਹਾਂਜੀ, ਠੀਕ ਆ।
ਉਦੋਂ ਕਲਕੱਤਿਓਂ 5000 ਰੁਪਏ 'ਚ ਘੁੰਮ ਕੇ ਆ ਜਾਂਦੀ ਸੀ ਗੱਡੀ, ਜੋ ਸਿੰਗਲ ਰੋਡ ਸੀ। ਹੁਣ ਰੋਡ ਵਧੀਆ ਬਣ ਗਏ ਆ। ਹਾਂ। ਇਹ ਨਹੀਂ ਆਂਹਦੇ ਹਾਈਵੇ ਤੇ ਕੋਈ ਲਿਮਟ ਹੋਣੀ ਚਾਹੀਦੀ ਟੋਲ ਦੀ।
ਠੀਕ ਆ।
ਜਿਵੇਂ ਹੁਣ ਇੱਕ 5 ਸਾਲ ਹੋ ਗਿਆ ਟੈਂਡਰ, ਫਿਰ ਗੱਡੀ ਆਸਤੇ ਸਹੂਲਤ ਕੋਈ ਨਹੀਂ ਜੀ। ਅਸੀਂ ਟੋਲ ਤੇ ਖਲੋਤੇ, ਸਾਡੇ ਸੀਸੇ ਕੱਟੇ ਜਾਂਦੇ ਆ, ਜੇਬਾਂ ਕੱਟੀਆਂ ਜਾਂਦੀਆਂ, ਸੀਸੇ ਵੱਢ ਕੇ।
ਅੱਛਾ ਜੀ।
ਚੋਰੀ ਹੋ ਜਾਂਦੀ। ਪਹਿਲੀ ਗੱਲ ਤਾਂ ਰੁਕਣ ਨਹੀਂ ਦਿੰਦੇ, ਡੰਡੇ ਮਾਰ ਕੇ ਭਜਾਉਂਦੇ ਆ। ਜੇ ਘੰਟੇ 2 ਘੰਟੇ ਰੈਸਟ ਕਰਨਾ, ਕੋਈ ਸਾਡਾ ਨਹੀਂ ਸੋਚਦਾ ਸਰਕਾਰ।
ਜਦ ਕਿ ਟੋਲ ਦਾ ਮਤਲਬ ਤਾਂ ਇਹੀ ਆ ਕਿ ਉੱਥੇ ਸਹੂਲਤ ਡਰਾਈਵਰ ਨੂੰ ਹਰ
ਕੋਈ ਕ੍ਰੇਨ ਆਉਣੀ ਚਾਹੀਦੀ ਆ, ਜਿਵੇਂ ਅਸੀਂ ਰਾਹ 'ਚ ਪਰੇਸ਼ਾਨ ਆ। ਹਾਂਜੀ। ਕੋਈ ਕ੍ਰੇਨ ਆਵੇ, ਸਾਈਡ ਤੇ ਗੱਡੀ ਕੀਤੀ, ਉਹ ਕ੍ਰੇਨ ਦੀ ਵੱਖਰੀ ਪਰਚੀ ਕੱਟੀ ਜਾਣੀ ਆ ਜੀ 2015 ਦੀ, ਜਿਹੜੇ ਹਿਸਾਬ ਨਾਲ ਆਊਗੀ।
ਜਿਹੜੇ ਹਿਸਾਬ ਨਾਲ।
ਉਹ ਵੀ ਵੱਖਰੀ ਸਾਡੇ ਕੋਲ ਲੈਣੀ, ਸਹੂਲਤ ਸਾਨੂੰ ਕਾਹਦੀ ਆ?
ਸਹੂਲਤ ਕੋਈ ਨਹੀਂ ਆ।
ਸਹੂਲਤ ਕੋਈ ਨਹੀਂ।
ਤੇ ਡਰਾਈਵਰ ਨੂੰ ਵੀ ਟੋਲ ਵਾਲੇ ਮਾਰ ਨਹੀਂ ਰਹੇ ਹੈਗੇ।
ਬਹੁਤ ਮਾੜਾ ਜਿਹਾ ਅਸੀਂ ਬੋਲ ਪਏ ਨਹੀਂ ਕਿ ਸਾਨੂੰ ਓਵਰਲੋਡ ਕਹਿ ਦਿੰਦੇ ਆ, ਜਦੋਂ ਸਾਨੂੰ ਗੌਰਮੈਂਟ ਨੇ 5% ਜਿਵੇਂ ਓਵਰਲੋਡ ਆ ਜੀ, ਕੰਡਾ ਕਰਾਓ, ਜੇ ਮਾੜਾ ਜਿਹਾ ਕੋਈ ਡਰਾਈਵਰ ਵੇਰ ਗਿਆ ਤੇ 15-15, 20-20 ਮੁੰਡੇ ਰੱਖੇ ਉਹਨਾਂ ਨੇ।
ਗੁੰਡਾਗਰਦੀ।
ਗੁੰਡਾਗਰਦੀ ਹੈਗੀ।
ਮਾੜੀ ਬੰਦੇ ਨੂੰ ਟਰਾਂਸਪੋਰਟਾਂ ਵੀ ਅੱਜ ਕੱਲ੍ਹ ਰਗੜੀ ਜਾਂਦੇ ਆ, ਜਿਨ੍ਹਾਂ ਦੇ ਟੈਂਡਰ ਵਾ।
ਕਿੱਦਾਂ?
ਜਿੱਦਾਂ ਹੁਣ ਇੱਕ ਬੰਦੇ ਟੈਂਡਰ ਲੈ ਲਿਆ।
ਹਾਂਜੀ।
ਉਹ ਟੈਂਡਰ ਮੈਨੂੰ ਤੁਹਾਨੂੰ ਘੱਲਤਾ ਜਾਂ ਮੈਨੂੰ ਘੱਲਤਾ। ਤੇ ਉਹ ਟੈਂਡਰ ਦਾ ਇਹ ਹੈ ਕਿ ਤੁਸੀਂ 10 ਟਰਾਂਸਪੋਰਟਾਂ ਨੂੰ ਮਾਲ ਦੇਣਾ।
ਅੱਛਾ ਜੀ।
ਤੁਹਾਡਾ ਹੀ ਟੈਂਡਰ ਆ ਜੀ। ਉਹ ਤੁਸੀਂ 10 ਮੈਨੂੰ ਦੇ ਤਾ, ਹੋਰ ਕਿਸੇ ਨੂੰ ਦੇ ਤਾ। ਉਹਨਾਂ ਨੇ ਜੇ ਕਿਹਾ ਕਿ ਅੱਜ ਫਲਾਣੇ ਥਾਂ ਦਾ 200 ਰੁਪਈਆ ਰੇਟ ਆ।
ਹਾਂਜੀ।
ਗਾੜੀ ਜਿੰਨੀਆਂ ਟਰਾਂਸਪੋਰਟਾਂ ਉਹਨਾਂ ਨੇ ਮੇਰੀ ਗੱਡੀ ਮੈਂ 190 ਚਲਾਊਂ, ਦੂਜੇ ਆਖਣਾ ਜੀ ਮੇਰੀ 180 ਚ ਲੱਗੇ।
ਅੱਛਾ, ਰੇਟ ਡਾਊਨ ਹੋਈ।
ਰੇਟ ਡਾਊਨ ਕਰ ਦਿੰਦੇ ਉਸੇ ਵੇਲੇ ਜੀ।
ਗੇੜਾ ਲਾਉਣ ਨੂੰ ਰੇਟ ਸੁੱਟ ਦੇਣਾ।
ਸੁੱਟ ਦੇਣਾ ਲੱਗਾ, ਤਿੰਨਾਂ ਚੋਂ ਹੀ ਵੱਖੋ ਵੱਖ ਰੇਟ ਆ।
ਤਿੰਨਾਂ ਦੇ ਵੱਖੋ ਜਦ ਕਿ ਰੇਟ ਤੇ ਇੱਕ ਹੋਣਾ ਚਾਹੀਦਾ।
ਵੱਖੋ ਵੱਖ ਰੇਟ ਆ। ਇੱਕ ਹੋਣਾ ਚਾਹੀਦਾ, ਕੋਈ ਕਿਲੋਮੀਟਰ ਦਾ ਭਾੜਾ ਹੋਣਾ ਚਾਹੀਦਾ ਡਰਾਈਵਰ ਨੂੰ, ਕਿਲੋਮੀਟਰ ਦਾ ਭਾੜਾ ਹੋਣਾ ਚਾਹੀਦਾ ਵਾ। ਕੋਈ ਡਰਾਈਵਰ ਨੂੰ ਸਹੂਲਤ ਵਾਸਤੇ ਕੋਈ ਜਗ੍ਹਾ ਬਣਾਈ ਜਾਵੇ ਕਿ ਇੱਥੇ ਡਰਾਈਵਰ ਸੌਂ ਸਕਦਾ। ਅਸੀਂ ਹੋਟਲਾਂ ਤੇ ਖੜ੍ਹਿਆਂ ਦਾ ਤੇਲ ਨਿਕਲ ਜਾਂਦਾ ਜੀ। ਕੀ ਕਰੀਏ? ਕੋਈ ਬਹੁਤ ਜ਼ਿਆਦਾ ਡਰਾਈਵਰ ਝੱਲਣ ਡਿਆ ਜੀ।
ਨੁਕਸਾਨ ਹੀ ਸਾਰਾ ਡਰਾਈਵਰ।
90%, 100 ਚੋਂ ਗੱਡੀ ਵਾਲੇ ਨੂੰ 90% ਖਾਣ ਵਾਲੇ ਆ ਜੀ, ਘਰ ਤੋਂ ਤੁਰ ਕੇ। ਲੇਬਰ ਨੂੰ ਦੇਣੇ ਪੈਸੇ, ਕਮਿਸ਼ਨ ਦੇ, ਸਾਰੇ ਬੜੇ ਪਰਿਵਾਰ ਪਲਦੇ ਇੱਥੋਂ, ਪਰ ਇਹਦੇ ਕੋਈ ਵੇਂਹਦਾ ਨਹੀਂ ਜੀ। ਮੰਤਰੀਆਂ ਤੱਕ ਪਲਦੇ ਆ, ਕੋਈ ਟੋਲ ਟੈਕਸ ਜਾਂਦੇ, ਰੋਡ ਟੈਕਸ ਦੇਣ ਡਏ ਆ, ਤੇ ਫਿਰ ਵੀ ਸਾਡਾ ਨਹੀਂ ਕੋਈ ਸੁਣਵਾਈ ਨਹੀਂ।
ਇੱਕ ਪਤਾ ਲੱਗਾ ਸੀ ਆਂਹਦੇ ਕਿ ਦਲਾਲ ਜਿਹੜਾ ਵਾ ਜੀ, ਦਲਾਲ ਆਂਹਦੇ ਕਿ ਰਗੜਾ ਬਹੁਤ ਲਾਉਣ ਡਿਆ ਵਾ।
ਉਹੀ ਹੈ ਜੀ, ਜਿਵੇਂ ਦਲਾਲ ਅੰਮ੍ਰਿਤਸਰ ਖੰਨਾ ਪੇਪਰ ਮਿਲ ਆ, ਉਹ ਚ ਦੋ ਬੰਦਿਆਂ ਨੂੰ ਮਾਲ ਦਿੱਤਾ, ਦੋ ਦਲਾਲ ਮੇਨ। ਉਹਨਾਂ ਨੇ ਕਿਹਾ ਸਾਨੂੰ 10 ਕੁ ਜਣਿਆਂ ਨੂੰ ਆਖਣਾ ਹੈ ਟਰਾਂਸਪੋਰਟਰਾਂ ਨੂੰ, ਕਿਹੜਾ ਬੰਦਾ ਗੱਡੀ ਸਸਤੀ ਦਿੰਦਾ। ਹੁਣ ਅਸੀਂ 8 ਦਿਨ ਹੋ ਗਏ ਖੜ੍ਹਿਆਂ ਨੂੰ।
ਹਾਂਜੀ।
ਅਸੀਂ 10 ਟਰਾਂਸਪੋਰਟਾਂ ਲਾਉਣਾ, ਉਹਨਾਂ ਵੇਖਣਾ ਕਿ ਗੱਡੀ ਵਾਲਾ ਖੜਾ, ਤੇ ਮੈਂ ਵੀ ਆਖਣਾ ਕੋਈ ਚੱਕਾ ਘੁੰਮੂ, ਜਿੱਥੇ 15 ਵਜਣਾ, ਕੋਈ 10 ਵਜੂ, ਗੇੜਾ ਤੇ ਲਾਈਏ।
ਗੇੜਾ ਲੱਗੇ।
ਕਿਉਂ ਕਿਸ਼ਤਾਂ ਵੱਡੀਆਂ, ਨਿਆਣੇ ਬੱਚੇ ਪੜ੍ਹਨ, ਫੀਸਾਂ, ਜਿਹਦਾ ਹੈ ਹੀ ਰੋਟੀ ਰੋਜੀ ਇਹ ਗੱਡੀ ਕੀ ਕਰੂਗਾ? ਮਜਬੂਰੀ ਆ। ਕੋਈ ਧੰਦਾ ਨਹੀਂ ਗੱਡੀ ਦਾ ਕੋਈ ਆ। ਅਸੀਂ ਯਾਰ ਕਿ ਇਕੱਲੇ ਚੱਕਰ ਲਾ ਕੇ ਬੰਦਾ ਨਹੀਂ ਜਾਂਦਾ, ਬੰਦੇ ਨੂੰ ਗੱਡੀ ਦਾ ਖਰਚਾ, ਅਗਲਾ ਆਂਹਦਾ ਕਿ ਇੰਨਾ ਲੈਣਾ ਹੀ ਲੈਣਾ, ਤੈਨੂੰ ਬਚੇ ਨਾ ਬਚੇ, ਉਹਨੇ ਬੱਚੇ ਪਾਲਣੇ ਆ।
ਬੱਚੇ ਪਾਲਣੇ ਆ, ਤੇ ਜਦ ਕਿ ਬਚਤ ਪਹਿਲਾਂ ਹੀ ਨਹੀਂ ਹੈਗੀ।
ਪਹਿਲਾਂ ਹੀ ਨਹੀਂ ਹੈਗੀ।
ਜੇਕਰ ਜਿਵੇਂ ਤੁਹਾਡੇ ਨਾਲ ਹੈਲਪਰ ਨਹੀਂ ਹੁੰਦਾ, ਤਾਂ ਵੀ ਇਸ ਚੀਜ਼ ਦੀ ਮੁਸ਼ਕਲ।
ਹਾਂਜੀ, ਕਈ ਜਗ੍ਹਾ ਆਉਂਦੀ। ਹੁਣ ਇੱਥੇ ਕਪੂਰਥਲੇ ਖਾਲੀ ਕਰਕੇ ਆਏ ਰੇਲਵੇ ਕੋਚ।
ਹਾਂਜੀ।
ਇੱਕ ਸਿਰਫ ਗੱਡੀ ਗੇਟ ਦੇ ਅੰਦਰ ਵਾੜੀ ਬੰਦੇ ਨੇ, 400 ਰੁਪਇਆ ਲੈ ਕੇ ਚਲਾ ਗਿਆ।
ਗੱਡੀ ਵਾੜਨ ਦਾ।
ਗੱਡੀ ਵਾੜਨ ਦਾ ਜੀ। ਇਕੱਲੇ ਬੰਦੇ ਨੂੰ ਗੱਡੀ ਨਹੀਂ ਖਾਲੀ ਕਰਨ ਜਾਂਦੇ।
ਨਾਲ ਹੈਲਪਰ ਜ਼ਰੂਰ ਚਾਹੀਦਾ।
ਹੈਲਪਰ ਚਾਹੀਦਾ। ਕਈ ਕੰਪਨੀਆਂ 'ਚ ਹੁਣ ਇਕੱਲੇ ਆ ਜੀ, ਕਿਤੇ ਰੋਟੀ ਖਾਣ ਜਾਣਾ, ਗੱਡੀ ਡੱਕ ਕੇ ਟਰਾਂਸਪੋਰਟ ਜਾਣਾ, ਚੋਰੀ ਦਾ ਵੀ ਡਰ ਆ। ਹੁਣ ਇਸ ਕੰਮ ਧੰਦੇ 'ਚ ਆਈ, ਮੇਰੇ ਦੋ ਬੇਟੇ, ਮੈਂ ਨਾ ਮੈਂ ਆਹ ਧੰਦੇ 'ਚ ਨਹੀਂ ਪਾਉਣੇ।
ਕਿਉਂ ਨਹੀਂ ਫਾਇਦਾ?
ਨਾ। ਤੇ ਫਿਰ ਗੁੰਡਾਗਰਦੀ ਬਹੁਤ ਵੱਧ ਗਈ ਜੀ।
ਅੱਛਾ ਜੀ, ਬਦਮਾਸ਼ੀ ਜ਼ਿਆਦਾ ਹੋ ਗਈ।
ਬਹੁਤ ਜ਼ਿਆਦਾ ਜੀ। ਅਸੀਂ ਤੇ ਕਿਸੇ ਨੂੰ ਕਿਤੇ ਸਾਡੀ ਇੰਨੀ ਨਹੀਂ ਹਿੰਮਤ ਕਿ ਸਾਡੇ ਕੋਲ ਕੋਈ ਚੌਲ ਲਾ ਰਿਹਾ ਤੇ ਅਸੀਂ ਉਹਨੂੰ ਆਖ ਦਈਏ ਕਿ ਸਾਡੇ ਦਾ ਸਮਾਨ ਚੁੱਕ ਰਿਹਾ ਤੇ ਬੋਲ ਨਹੀਂ ਸਕਦੇ।
ਅੱਛਾ ਜੀ।
ਸਾਨੂੰ ਤੇ ਇੱਥੋਂ ਤੱਕ ਕਿਰਪਾਨ ਗੱਡੀ 'ਚ ਰੱਖਦੇ ਤੇ ਉਹ ਗਲ ਪੈਂਦਾ, ਬਾਹਰਲੀਆਂ ਸਟੇਟਾਂ 'ਚ ਕਿਉਂ ਰੱਖਦੇ ਜੀ?
ਕਿ ਕਿਰਪਾਨ ਵੀ ਕਿਉਂ ਰੱਖਦੇ?
ਮੋਨਾ ਬੰਦਾ ਉਹ ਨਹੀਂ ਰੱਖ ਸਕਦਾ।
ਕੋਈ ਡਰਾਈਵਰ ਨੂੰ ਕੋਈ ਨੁਕਸਾਨ ਕਰ ਜੇ, ਕਰ ਜੇ, ਪਰ ਆਪਣੀ ਸੇਫਟੀ ਲਈ ਨਹੀਂ ਕੁਝ ਰੱਖ ਸਕਦੇ।
ਕਰ ਜੇ, ਨਹੀਂ ਕਰ ਸਕਦੇ। ਚਾਹੀਦਾ ਗੌਰਮੈਂਟ ਨੂੰ ਸੋਚਣਾ।
ਇਹ ਹਰੇਕ ਡਰਾਈਵਰ ਨਾਲ ਹੀ ਇੰਜ ਆ ਕਿ ਜਾਂ?
ਨਹੀਂ ਜੀ, ਸਾਰਿਆਂ ਨਾਲ।
ਟੋਟਲੀ?
ਟੋਟਲੀ।
ਅੱਛਾ ਜੀ।
ਟੋਟਲੀ।
ਮੰਦਾ ਹੀ ਹੈ ਜੀ ਕੰਮ ਇਹ ਤੇ ਫਿਰ, ਗਲਤ ਗੱਲ ਆ ਨਾ ਜੀ। ਸੌਰੀ, ਮੰਦਾ ਮੈਂ ਕਿਹਾ, ਗਲਤ ਗੱਲ ਆ।
ਗਲਤ ਬਹੁਤ ਜ਼ਿਆਦਾ।
ਹਾਂਜੀ, ਤੇ ਸੋ ਇਹਨਾਂ ਚੀਜ਼ਾਂ ਬਾਰੇ ਤੇ ਗੌਰਮੈਂਟ ਨੂੰ ਚਾਹੀਦੀ।
ਗੌਰਮੈਂਟ ਨੂੰ ਸਹੂਲਤ ਦੇਣੀ ਹੈ, ਲਾਇਸੈਂਸ ਦੇ ਕੇ। ਫਿਰ ਜਿਵੇਂ ਚਲੋ ਹੁਣ ਅਸੀਂ ਕਿੰਨਾ ਵੱਡੀ ਗੱਲ ਹੋਰ 5 ਸਾਲ ਚਲਾ ਲਾਂਗੇ।
ਹਾਂਜੀ। ਡਰਾਈਵਰ ਬੰਦੇ ਕੋਲ ਆਪਣਾ ਲਾਇਸੈਂਸੀ ਹਥਿਆਰ ਜ਼ਰੂਰ ਚਾਹੀਦਾ ਜੀ, ਹਨਾ?
48 ਦੇ ਲਾਗੇ 50 ਦੀ ਉਮਰ ਹੋ ਗਈ ਆ। ਹਾਂਜੀ। ਹੋਰ 5-6 ਸਾਲ ਚਲਾ ਲਾਂਗੇ। ਤੇ ਸਾਨੂੰ ਇਹ ਸਹੂਲਤ ਨਹੀਂ ਕੋਈ ਸਾਡੀ ਪੈਨਸ਼ਨ ਲੱਗ ਜੇ, ਅਸੀਂ ਘਰੇ ਬਹਿ ਕੇ ਰੋਟੀ, ਕੋਈ ਪੈਨਸ਼ਨ ਲੱਗੇ, ਕੋਈ ਸਹੂਲਤ ਨਹੀਂ।
ਕਿਸੇ ਤਰੀਕੇ ਕਿ ਡਰਾਈਵਰ
ਅੱਜ ਲੱਤ ਬਾਂਹ ਸਾਡੀ ਟੁੱਟ ਜਾਂਦੀ, ਸਾਡੀ ਕੋਈ ਇੰਸ਼ੋਰੈਂਸ ਨਹੀਂ ਜੀ।
ਹਾਂਜੀ।
ਘਰੋਂ ਇਲਾਜ ਕਰਾਓ। ਇਹੋ ਜਿਹੇ ਵੀਰ ਵੀ ਹੈਗੇ ਜਿਨ੍ਹਾਂ ਦੇ ਇਲਾਜ ਨਹੀਂ ਹੋਏ, ਮੈਂ ਉਹਨਾਂ ਦੇ ਘਰੇ ਖੜ ਸਕਦਾ। ਵਿਚਾਰੇ ਬਹੁਤ ਗਰੀਬੀ ਦਾ। ਮਾਲਕ ਵੀ ਕਿੱਥੋਂ ਕਰਾਊ ਅੱਜ?
ਨਹੀਂ ਕਰਾ ਸਕਦਾ ਮਾਲਕ ਤੇ ਆਪਣੇ, ਤੁਸੀਂ ਜਿਵੇਂ ਦੱਸਣ ਡਏ ਜੇ ਕਿ ਮਾਲਕ ਤਾਂ ਆਪਣੇ ਘਰ ਦੀ ਰੋਟੀ ਨਹੀਂ ਪੂਰੀ ਕਰ ਪਾ ਰਿਹਾ।
ਖੁਦ ਅਸੀਂ ਮਾਲਕ ਹਾਂ, ਸਾਡੀ ਆਪ ਚਲਾ ਰਹੇ, ਮਿਹਨਤ ਕਰ ਰਹੇ ਹਾਂ।
ਪਰ ਰੋਟੀ ਵੀ ਖਾਣੀ ਔਖੀ ਹੋਈ ਪਈ।
ਔਖੀ ਹੈ। ਤੁਹਾਨੂੰ ਟਾਇਰਾਂ ਦੀ ਹਾਲਾਤ ਵਿਖਾਈ, ਗੱਡੀ ਦਾ ਵਿਖਾਇਆ, ਕੀ ਕਰੀਏ ਹੁਣ?
ਟਾਇਰ ਲੱਗਣ ਵਾਲੇ ਆ ਜੀ, ਗੱਡੀਆਂ
ਗੱਡੀਆਂ ਦਾ ਹਾਲ ਸਾਰੀਆਂ ਦਾ ਜੀ, ਇਹ ਨਹੀਂ ਕਿ ਮੈਂ ਇਕੱਲਾ ਹੀ ਆ, ਸਾਰੇ ਵੀਰ ਇਹੋ ਹਾਲ ਵਾ।
ਅੱਛਾ ਜੀ, ਮੰਦਾ ਹੀ ਚੱਲਦਾ।
ਮੰਦਾ ਜ਼ਿਆਦਾ।
ਇਹ ਜ਼ਿਆਦਾਤਰ ਜਿਹੜਾ ਹੈਗਾ ਵਾ ਆਪਣੀ ਜਿਨ੍ਹਾਂ ਦੀ ਪਰਸਨਲ ਗੱਡੀਆਂ, ਉਹਨਾਂ ਨੂੰ ਪ੍ਰੋਬਲਮ ਜ਼ਿਆਦਾ ਆ ਰਹੀ।
ਉਹਨਾਂ ਨੂੰ ਜ਼ਿਆਦਾ। ਜਿਹੜੇ ਕੰਪਨੀ ਵਾਲੇ, ਉਹਨਾਂ ਦੇ ਵੱਡੇ ਕਨੈਕਟ ਵਾ।
ਤੇ ਜੇਕਰ ਤੁਸੀਂ ਕੰਪਨੀ ਦੇ ਨਾਲ ਜੁੜਦੇ ਜੇ ਤੇ ਗੱਡੀ ਕੰਪਨੀ ਦੀ ਹੋਏਗੀ ਉਹ?
ਨਹੀਂ, ਗੱਡੀ ਆਪਣੀ ਹੋਊਗੀ, ਹਾਂਜੀ। ਪਰ ਉਹਨਾਂ ਵੀ ਆਪਣੀ ਪਹਿਲਾਂ ਭਰਾਉਣੀ ਜੀ, ਸਾਨੂੰ ਬਾਅਦ ਚ ਮਾਲ ਦੇਣਾ ਰਹਿ ਕੋਈ ਵੀ।
ਤੇ ਹਾਂ, ਤੇ ਗੱਲ ਤਾਂ ਫਿਰ ਉੱਥੇ ਹੀ ਆ ਗਈ।
ਉੱਥੇ ਆ ਗਈ ਜੀ ਮੁੜ ਕੁੜ ਕੇ।
ਟੋਟਲ ਤਰੀਕੇ ਨਾਲ ਵੇਖਿਆ ਜਾਵੇ ਤੇ ਜੇ ਇੱਕ ਦੋ ਗੱਡੀ ਵਾਲਾ
ਸਿੰਗਲ ਇੱਕ ਦੋ ਗੱਡੀਆਂ ਵਾਲਾ ਦਾ ਨਹੀਂ, ਇੱਕ ਦੋ ਗੱਡੀਆਂ ਵਾਲਾ ਜਿਹੜਾ ਨਾ
ਵੇਚਣ ਨੂੰ ਹੀ ਤਿਆਰ ਹੋਏ ਪਏ।
ਜਿਹਦੇ ਕੋਲ ਦੋ ਸੀ, ਉਹਨੇ ਇੱਕ ਕਰ ਲਈ ਹੈਗੀ। ਹੁਣ ਅੱਜ ਅਸੀਂ ਕਹੀਏ ਗੱਡੀ ਫ੍ਰੀ ਕਰਕੇ ਅਸੀਂ ਹੋਰ ਕੋਈ ਕੰਮ ਕਰ ਲਾਂਗੇ, ਕੋਈ ਜ਼ਮੀਨ ਜਾਂ ਇੰਨੀ ਨਹੀਂ।
ਇਹ ਜੀ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਬਿਲਕੁਲ, ਮੈਨੂੰ ਪਤਾ ਇਹ, ਕਿਉਂਕਿ ਇਹ ਹੋ ਗਿਆ ਜੀ 2-3 ਦਿਨ ਹੋ ਗਏ ਆ, ਇੱਕ ਦਿਨ ਨਾ ਮੈਂ ਕਿਸੇ ਅੰਕਲ ਨਾਲ ਕੀਤੀ ਸੀਗੀ ਇੰਟਰਵਿਊ ਹੈ ਜੀ।
ਕੰਮ ਸਾਡੇ ਕੋਲ ਹੋਣਾ ਹੀ ਨਹੀਂ।
ਉਹ ਕਹਿੰਦੇ ਜੀ ਅਸੀਂ ਬੜੀ ਕਮਾਈ ਕੀਤੀ, ਚਾਰ ਘੋੜੇ ਵੀ ਬਣਾਏ, ਹਾਂਜੀ। ਡਰਾਈਵ ਕੀਤੀ, ਕੰਡਕਟਰੀ ਕੀਤੀ ਤੇ 5 ਸਾਲ। ਹਾਂਜੀ। ਪਰ ਆਂਹਦੇ ਕਿ ਹੁਣ ਇਸ ਟਾਈਮ ਤੇ ਜਿਹੜੀ ਹੈਗੀ ਨਾ ਜੀ, ਤੇ ਆਂਹਦੇ ਕਿ ਰੋਟੀ ਦੇ ਵੀ ਲਾਲੇ ਪੈ ਗਏ ਆ।
ਹੱਥ ਖੜੇ ਹੋ ਗਏ। ਤੁਹਾਨੂੰ ਦੱਸਿਆ ਕਿ ਮੇਰੇ ਯਾਰ ਦੋਸਤ ਇਹੋ ਜਿਹੇ ਜਿਨ੍ਹਾਂ ਕੋਲ ਪੰਜ ਘੋੜੇ, ਉਹਨਾਂ ਨੇ ਦੋ ਰੱਖੇ ਆ। ਇੱਕ ਮੁੰਡਾ ਬਾਈਕਾਂ ਦਾ, ਉਹ ਕੰਪਨੀ ਆਪਦੇ ਘੋੜੇ ਦੋਨੇ ਵੇਚ ਕੇ ਡਿਲੀਵਰੀ ਕੰਪਨੀ ਡਰਾਈਵਰੀ ਕਰਨ ਡਿਆ। ਉਹ ਆਂਹਦਾ ਬੜੇ ਸੌਖੇ ਆ, ਕੀ ਕਰੀਏ ਹੁਣ, ਸਾਰਿਆਂ ਕੋਲ ਡਰਾਈਵਰੀ ਵੀ ਨਹੀਂ ਹੁੰਦੀ। ਜਿਹੜਾ ਬੰਦਾ ਮਾਲਕ ਬਣ ਜਾਂਦਾ ਨਾ, ਉਹਦੇ ਕੋਲ ਡਰਾਈਵਰੀ ਨਹੀਂ ਹੁੰਦੀ।
ਹਾਂਜੀ, ਹਾਂਜੀ। ਨਹੀਂ, ਕਿਉਂ ਫਿਰ ਮਾਲਕੀ ਦਾ ਫਿਰ ਇੱਕ ਅਹੁਦਾ ਮਿਲ ਗਿਆ ਨਾ।
ਅਹੁਦਾ ਮਿਲਿਆ ਜੀ, ਇੱਕ ਆਪਦੀ ਮਰਜ਼ੀ ਨਾਲ ਚੱਲਣਾ, ਜੇ ਬਾਹਰ ਦੇ ਨਾਲ ਹੋਏ, ਫਿਰ ਅਗਲਾ ਸੋਚਦਾ ਇਹਨੂੰ ਰੱਖੀਏ, ਪਤਾ ਨਹੀਂ ਇਹਨੇ ਆਪਦੀਆਂ ਗੱਡੀਆਂ ਫੇਲ ਕੀਤੀਆਂ, ਇਹਨੂੰ ਡਰਾਈਵਰੀ 'ਚ ਨਾ ਰੱਖੀਏ।
ਹਾਂਜੀ, ਹਾਂਜੀ।
ਬੜਾ ਕੁਝ ਸੋਚਦੇ ਆ ਜੀ।
ਕੋਈ ਨੁਕਸਾਨ ਨਾ ਕੀਤਾ ਹੋਵੇ।
ਬੜਾ ਕੁਝ ਇਹ ਚੀਜ਼ ਅਸੀਂ ਦੇਖੀ ਹੋਈ ਹੈ ਜੀ।
ਤਾਂ ਵੀ ਘਾਟਾ ਜੀ।
ਤਾਨੇ ਬੜੇ ਸਾਨੂੰ ਇੱਕ ਅਗਲਾ ਆਂਹਦਾ ਲੈ ਆਪਦੀਆਂ ਫੇਲ ਕਰਕੇ ਹੁਣ ਡਰਾਈਵਰੀ ਕਰਨ ਡਿਆ। ਇਹ ਤੇ ਇੱਕ ਜਿਹੜੇ ਕਰਮਾਂ ਵਾਲੇ ਜਹਾਜ਼ ਹੀ ਆ ਜਿਹੜੇ ਸਾਨੂੰ ਤੁਰੀ ਫਿਰਦਾ ਆ।
ਤੁਰੀ ਫਿਰਦੇ।
ਡਰਾਈਵਰ ਵੀਰਾਂ ਨੂੰ
ਇਹੋ ਝਾਕ ਹੁੰਦੀ ਆ ਜੀ, ਸਹੀ ਫ੍ਰੀ ਹੋ ਜੇ, ਫ੍ਰੀ ਹੋ ਜੇ, ਕੋਈ ਨਿਆਣੇ ਬਾਹਰ ਘੱਲ ਲਾਂਗੇ ਤੇ ਲੋਨ ਕਰਾ ਕੇ, ਕੋਈ ਬੱਚਾ ਸਾਡਾ ਸੈੱਟ ਹੋ ਜਾਊਗਾ ਕਿ ਚਲੋ।
ਜੋ ਵੀ ਇੱਕ, ਦੋ, ਚਾਰ ਗੱਡੀਆਂ ਦੇ ਮਾਲਕ ਹੈਗੇ ਆ, ਆਪਣਾ ਗੱਡੀ ਵਾਲਿਆਂ ਨਾਲ ਰਲ ਕੇ ਚੱਲੋ ਜੀ, ਏਕਾ ਜ਼ਰੂਰ ਰੱਖੋ, ਜੇਕਰ ਫਾਇਦੇਮੰਦ ਆ ਕੰਮ ਚਲਾਉਣਾ ਤੇ ਨੁਕਸਾਨ ਨਾ ਹੋਵੇ ਜੀ।
ਸਾਰੇ ਭਰਾ ਟੂਲਾਂ ਦੇ ਜੇ ਕਿਸੇ ਦੇ ਗਲ ਕੋਈ ਪੈਂਦਾ, ਖੜੇ ਹੋਇਆ ਕਰੋ। ਬਿਲਕੁਲ। ਤਮਾਸ਼ਾ ਨਾ ਵੇਖਿਆ ਕਰੋ। ਜੇ ਕੋਈ ਕਾਰ ਵਾਲਾ ਯੂਪੀ ਚ ਟੋਲ ਟੈਕਸ ਦੇ ਹੱਥ ਪੰਜਾਂ ਚੌਂ ਦਿਨਾਂ ਦੀ ਗੱਲ ਆ। ਹਾਂਜੀ। ਉਹ ਜਾ ਰਿਹਾ ਵਿਚਾਰਾ ਸ਼ਰਾਬ, ਆਪਣੀ ਸਾਈਡ ਜਾ ਰਿਹਾ ਜੀ ਅਸੀਂ। ਹਾਂਜੀ। ਮਗਰੋਂ ਇਧਰੋਂ ਲਿਆ ਕੇ ਹੁਣ ਇੱਥੇ ਤੁਸੀਂ ਭਾਈ ਸਾਹਿਬ ਬੈਠੇ ਆ, ਉਧਰੋਂ ਗੱਡੀ ਨਹੀਂ ਦੀਂਹਦੀ। ਡਰਾਈਵਰ ਸਾਈਡ ਤੇ ਬੈਠੇ ਆ, ਖੱਬੇ ਬੰਨਿਓਂ ਗੱਡੀ ਨਹੀਂ ਦੀਂਹਦੀ, ਉੱਚੀਆਂ ਗੱਡੀਆਂ। ਹਾਂਜੀ। ਉਹਨੇ ਇਧਰੋਂ ਗੱਡੀ ਮਾਰੀ ਆ ਜੀ ਲਿਆ ਕੇ, ਕੰਡਕਟਰ ਸਾਈਡ ਤੋਂ।
ਅੰਦਰਲੇ ਪਾਸੇ ਨੱਪਿਆ ਜੀ।
ਹਾਂਜੀ, ਇਧਰੋਂ ਆ ਕੇ ਫਿਰ ਗੱਡੀ ਦੇ ਸੀਸੇ ਭੰਨਤੇ ਦੋਨੇ। ਪੰਜ ਛੇ ਜਣੇ ਉਹ ਕਾਰ ਚ ਉਤਰੇ ਆ। ਚਲੋ ਤੁਹਾਡਾ ਨੁਕਸਾਨ ਹੋ ਗਿਆ।
ਹਾਂਜੀ, ਹਾਂਜੀ।
ਤੁਸੀਂ ਨੁਕਸਾਨ ਦਾ ਹਰਜਾਨਾ ਲੈ ਲਓ ਜਾਂ ਪੁਲਿਸ ਨੂੰ ਸੱਦੋ। ਫਿਰ ਤੁਸੀਂ ਸੀਸੇ ਭੰਨਣੇ, ਡਰਾਈਵਰ ਨੂੰ ਮਾਰਨ ਦੀ ਕੀ ਗੱਲ ਆ? ਉੱਥੇ ਪਬਲਿਕ ਤੇ ਪੁਲਿਸ ਵੇਖਣ ਡਈ ਆ।
ਫਿਰ ਨੁਕਸਾਨ ਤੇ ਉਹਦਾ ਵੀ ਹੋ ਗਿਆ ਤੇ ਨੁਕਸਾਨ ਤੁਸੀਂ ਦੂਸਰੇ ਦਾ ਵੀ ਕਰ ਦਿੱਤਾ ਵਾ।
ਤੁਸੀਂ ਮਾਰਿਆਂ ਦੇ ਨੁਕਸਾਨ ਹੱਲ ਕੋਈ ਨਹੀਂ।
ਨਹੀਂ ਹੈਗਾ।
ਕਿ ਤੁਸੀਂ ਮਾਰੋ ਨਾ ਉਹਨੂੰ, ਥਾਣੇ ਕਰੋ, ਜੋ ਉਹਦੀ ਸਜ਼ਾ ਬਣਦੀ ਉਹਨੂੰ ਦਿਓ।
ਦਿਓ। ਇੱਕ ਤੁਸੀਂ ਹਰਜਾਨਾ ਵੀ ਲੈ ਚੱਲੇ, ਉੱਤੋਂ ਉਹਦਾ ਨੁਕਸਾਨ ਵੀ ਕਰ ਚੱਲੇ।
ਕੁੱਟ ਵੀ ਚੱਲੇ।
ਕੋਈ ਜਾਣ ਬੁੱਝ ਕੇ ਤਾਂ ਡਰਾਈਵਰ ਕਿਸੇ ਦਾ ਨੁਕਸਾਨ ਨਹੀਂ ਕਰਦਾ।
ਕੀੜੀ ਵੀ ਨਹੀਂ ਮਾਰਦੇ ਜੀ।
ਨਹੀਂ, ਜਾਣ ਬੁੱਝ ਕੇ ਕੋਈ।
25-30 ਸਾਲ ਹੋ ਗਿਆ, ਵਾਹਿਗੁਰੂ ਦੀ ਇੰਨੀ ਕਿਰਪਾ। ਹਾਂਜੀ। ਕੁੱਤਾ ਵੀ ਆਉਂਦਾ ਵੀ ਬਚਾਈ ਦਾ, ਕੀੜੀ ਬਚੀ ਨਾ, ਇਹ ਕੰਮ ਕਰਾਈ ਮਾਲਕ।
ਹਾਂਜੀ, ਹਾਂਜੀ, ਕਿ ਨੁਕਸਾਨ ਨਾ ਹੋ ਜਾਏ।
ਨੁਕਸਾਨ ਨਾ ਕਿਸੇ ਦਾ ਜੀ। ਆਪ ਦਾ ਕਰ ਲਈਦਾ ਜੀ, ਕਈ ਵਾਰ ਗੱਡੀਆਂ ਥੱਲੇ ਲਾਹ ਲਈਦੀਆਂ।
ਡਰਾਈਵਰ ਵੀਰਾਂ ਨੂੰ ਬੇਨਤੀ ਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਔਨ ਰੋਡ ਲਾਈਫ ਚੈਨਲ ਹੈ ਜੀ, ਤੇ ਵੇਖ ਕੇ ਤੇ ਚੈਨਲ ਤੋਂ ਚਲੇ ਨਾ ਜਾਇਆ ਕਰੋ, ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਵੀਰਾਂ ਦੀ। ਇੱਥੇ ਜੀ ਡਰਾਈਵਰ ਵੀਰਾਂ ਦੀ ਆਵਾਜ਼ ਜਿਹੜੀ ਹੈਗੀ ਆ, ਆਪਾਂ ਚੈਨਲ ਆਪਣੇ ਤੇ ਲਿਆਈ ਦੀ ਆ, ਤੇ ਜ਼ਰੂਰ ਸਪੋਰਟ ਕਰੋ ਜੀ।
ਜ਼ਰੂਰ ਭਰਾ ਦੀ ਸਪੋਰਟ ਕਰਨੀ ਆ, ਆਪਣੀ ਆਵਾਜ਼ ਚੁੱਕਦੇ ਆ।
ਬਹੁਤ ਗੱਡੀ ਇਸ ਵਾਰ ਜੀ ਖੜੀਆਂ ਹੋਈਆਂ ਵਾ ਤੇ ਬਹੁਤ ਗੱਡੀ ਇਸ ਵਾਰ ਲੱਗੀ ਆ।